ਚ।
ਅੱਛਾ, ਬਹੁਤ ਵਧੀਆ ਰਿਜ਼ਲਟ ਮਿਲਿਆ, ਜਿੱਤਦੇ ਆ ਪੂਰੇ।
ਪੂਰਾ ਰਿਜ਼ਲਟ ਆ, ਜਾਣੀ ਗਰਮੀ ਚ ਬੱਚੇ ਕਲੀਆਂ ਕਲੀਆਂ ਦੇ ਨੇ ਦਿਨ ਛਪਾਏ ਹੋਏ ਆ ਆਪਣੇ ਕੋਲ।
ਠੀਕ ਹੈ, ਠੀਕ
ਹੁਣ ਇਹ 10 ਪਰ ਸਾਫ਼ ਹੋਏ ਹੋਏ ਆ ਜਾਣੀ ਉਹਨੇ।
ਠੀਕ ਹੈ। ਹੁਣ ਇਹ ਕੀ ਛੱਡਣੀ ਆ?
ਹਾਂ, ਇੱਕ ਹੀ ਆਪਾਂ ਬਾਜ਼ੀਆਂ ਤੇ ਛੱਡਾਂਗੇ, ਜਾਣੀ ਬਹੁਤ ਵਧੀਆ, ਜਾਣੀ ਕਿ ਗਰਮੀ 'ਚ ਇਹਨਾਂ ਦਾ ਕਲੀਆਂ 'ਚ ਰਿਜ਼ਲਟ ਆਇਆ ਹੋਇਆ ਆਪਣੇ।
ਠੀਕ ਹੈ ਜੀ, ਠੀਕ ਆ।
ਤੇ ਡਾਕਟਰ ਨੇ ਆਪਾਂ ਨੂੰ ਜਾਣੀ ਕਿ ਉਹ ਗਿਫਟ ਹੀ ਦਿੱਤੀ ਸੀਗੀ ਵੀ ਪਿਓਰ ਜਾਣੀ ਕਿ ਵਧੀਆ ਰਿਜ਼ਲਟ ਆ ਉਹਨਾਂ ਕੋਲੇ ਉਹਨਾਂ ਦਾ ਕਬੂਤਰਾਂ ਦਾ।
ਅੱਛਾ, ਗਿਫਟ ਹੀ ਦਿੱਤੀ ਉਹਨੇ। ਠੀਕ ਹੈ ਜੀ,
ਜਾਣੀ ਉਹਨਾਂ ਨੇ ਆਪਾਂ ਨੂੰ ਕਬੂਤਰੀ ਦਿੱਤੀ ਸੀ ਵੀ ਆਹ ਲਾ ਕੇ ਦੇ, ਜਾਣੀ ਪੂਰਾ ਵਧੀਆ ਜਾਣੀ ਕਿ ਰਿਜ਼ਲਟ ਆ ਇਹਨਾਂ, ਗਰਮੀ 'ਚ ਬਹੁਤ ਜ਼ਿਆਦਾ ਉੜਦੇ ਆ।
ਹੂੰ ਹੂੰ ਠੀਕ ਹੈ ਜੀ। ਖੱਟੀਆਂ ਅੱਖਾਂ ਦੀ ਹੈ ਇਹ?
ਨਾ ਖੱਟੀਆਂ ਅੱਖਾਂ ਨੇ
ਠੀਕ, ਕਾਲੀ ਨੋਕ।
ਹਾਂ ਜੀ, ਕਾਲੀ ਨਾ।
ਠੀਕ ਹੈ ਜੀ। ਇਹ ਸਾਰੇ ਬੱਚੇ ਫਿਰ ਇਹੋ ਜਿਹੇ ਕੱਢਦੇ ਆ ਉਹਨਾਂ ਵਾਲੇ?
ਇਹ ਕੁਛ ਦੇ ਵਿੱਚ ਆ, ਇਹ ਇੱਕ ਹੀ ਆਉਂ ਕੱਢੀ ਹੋਈ ਆ ਥੋੜੀ ਜੀ ਵੱਧ ਲਾਲ ਚੀਨੀ, ਤੇ ਵਿੱਚ ਜਾਂ ਜਾਣੀ ਬੈਲਡਾ ਕੱਢ ਦਿੰਦੇ ਆ ਖੱਟੀ ਕਾਲੀ ਦਾ, ਤੇ ਵਿੱਚ ਕੱਢੇ ਹੋਏ ਆ ਜਿਵੇਂ ਖੱਟੀਆਂ ਦੇ ਤੇ ਕਾਲੀਆਂ ਦੇ।
ਹਾਂ ਹਾਂ ਹੂੰ ਹੂੰ ਠੀਕ ਆ,
ਹਾਂ, ਚਾਰ ਬੱਚੇ ਜਾਣੀ ਅੱਡੋ ਅੱਡੀ ਰੰਗ ਆ, ਚਿੱਟੀਆਂ ਦਾ ਨਹੀਂ ਕੋਈ ਕੱਢਿਆ ਇਹਨਾਂ ਨੇ।
ਠੀਕ ਆ, ਠੀਕ। ਅੱਛਾ, ਖੱਟੀਆਂ ਕਾਲੀਆਂ ਦਾ ਕੱਢਦੇ ਆ।
ਹਾਂ, ਮਾਂ ਵੀ ਇਹਨਾਂ ਦੀ ਖੱਟੀਆਂ ਦੀ ਹੋਈ ਸੀਗੀ ਤੇ ਪਿਓ ਵੀ ਖੱਟੀਆਂ ਦਾ ਹੀ ਆ।
ਠੀਕ
ਪਿਓ ਆਪਣਾ ਉਧਰ ਛੱਡਿਆ ਹੋਇਆ ਵਾ ਵੱਡਾ, ਉਹ ਵੀ ਦਿਖਾ ਦਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂ,
ਹਾਂਜੀ,
ਆਹ ਬਈ ਗੋਂਦਲ ਵਾਲੀ ਕਬੂਤਰੀ ਆਪਣੀ, ਤੇ ਇਹ ਹਾਂ ਗੋਂਦਲ ਕੱਲੀ ਰਹਿ ਗਈ ਸੀਗੀ, ਤੇ ਫਿਰ ਇਹ ਤਿੰਨ ਬਾਜੀਆਂ ਸੀ ਹੋਰ ਛੱਡੀ ਸੀਗੀ।
ਠੀਕ ਆ। ਉੱਥੇ ਜਿੱਤੀ ਵੀ ਆ ਇਹ। ਠੀਕ ਆ, ਠੀਕ ਆ,
ਇੱਕ ਥਾਂ ਤੇ ਦੋ ਚ ਸਾਂਝੀ ਹੋਈ ਸੀ, ਦੋ ਥਾਵਾਂ ਤੇ ਕੱਲੀ ਕੱਲੀ ਫੇਰ ਰਹਿ ਗਈ ਸੀ।
ਠੀਕ ਆ। ਤਿੰਨ ਜਿੱਤੀ ਵੀ ਆ, ਤਿੰਨ ਵਾਰੀ।
ਤੇ ਹਾਂ, ਤਿੰਨ ਬਾਜੀਆਂ। ਤੇ ਇਹ ਨਾ ਕਬੂਤਰ ਆਪਣੇ ਮੁੱਲ ਲਿਆਂਦੇ ਹੋਏ ਸੀ ਮਾਨਸਾ ਏਰੀਆ 'ਚ।
ਠੀਕ ਆ, ਓਕੇ।
ਉੱਥੇ ਮੇਰਾ ਫਰੈਂਡ ਆ, ਜਾਣੀ ਕਿ ਮੱਝਾਂ ਦਾ ਕੰਮ ਕਰਦੇ ਕਰਕੇ ਥੋੜਾ ਮੋਟਾ, ਤੇ ਜਾਂ ਸਾਨੂੰ ਆਪਾਂ ਨੂੰ ਜਾਣਦੇ ਸੀਗੇ।
ਅੱਛਾ, ਵਪਾਰੀ। ਠੀਕ ਆ, ਠੀਕ ਆ,
ਉਹ ਬੰਦਿਆਂ ਨੇ ਆਪਾਂ ਨੂੰ ਜਿਵੇਂ ਬੈਠੇ ਹੁੰਦੇ ਆ ਤੇ ਜਵਾਕਾਂ ਕੋਲੇ ਸੀ ਕਿਸੇ ਕੋਲੇ ਕਬੂਤਰ, ਤੇ ਉਹਨਾਂ ਨੇ ਆਪਾਂ ਨੂੰ ਇਹ ਕਬੂਤਰ ਦਵਾਏ ਸੀ।
ਠੀਕ ਹੈ ਜੀ।
ਇਹਨਾਂ ਦੇ ਰੰਗ ਆਪਣਾ ਇੱਕੋ ਹੀ ਲੱਗਿਆ ਹੁੰਦਾ ਵਾ।
ਇਹ ਇਹੀ ਲੈ ਕੇ ਆਏ ਸੀ ਜਾਂ ਇਹਦੇ ਮਾਪਿਓ ਸੀ?
ਨਹੀਂ, ਇਹ 8-9 ਕਬੂਤਰ ਸੀਗੇ ਇਕੱਠੇ ਲਿਆਏ ਸੀ ਇਹਨਾਂ ਦੇ ਮਾਂ ਪਿਓ।
ਠੀਕ ਹੈ। ਅੱਛਾ, ਇਕੱਠੇ ਲੈ ਕੇ ਆਏ ਸੀ। ਓਕੇ ਓਕੇ,
ਇਹਨਾਂ ਦੇ ਮਾਂ ਪਿਓ ਆ ਸੀਗੇ ਜਿਵੇਂ 8 4 5 6 ਪੱਠੇ ਸੀਗੇ ਤੇ ਦੋ ਜੋੜੀਆਂ ਸੀ, ਜਾਣੀ ਇਦਾਂ ਸੀਗੇ 8 ਪਤਾ ਨਹੀਂ 9 10 ਸੀਗੇ ਜਾਣੀ ਕਿ।
ਠੀਕ ਆ, ਠੀਕ ਆ।
ਇਹਨਾਂ ਨੇ ਜਦੋਂ ਆਪਣੇ ਕੋਲੇ ਡਾਵੇ ਬਹੁਤ ਜ਼ਿਆਦੇ ਆ, ਗਰਮੀ 'ਚ ਫੁੱਲ ਡਾਵੇ ਆ, ਜਾਣੀ ਜਿੰਨਾ ਰੰਗ ਵੀ ਸਾਡੇ ਇਹਨਾਂ ਦੇ ਝਾਲਰਾਂ ਟੂਸੇ ਕਰੇ ਹੁੰਦੇ ਆ, ਪੱਕਾ ਹੀ ਰੰਗ ਲਾਇਆ ਹੋਇਆ, ਇੱਕੋ ਹੀ ਵੀ ਇਹੀ ਕਰਨੀ ਆ।
ਵਧੀਆ ਰਿਜ਼ਲਟ। ਠੀਕ ਆ, ਠੀਕ ਆ,
ਤੇ ਗੁਲਾਬੀ ਟੋਰੀ ਹੁੰਦੀ ਆ, ਗੁਲਾਬੀ ਟੂਸਾ ਸੱਜਾ ਤੇ ਖੱਬੀ ਝਾਲਰ ਹਰੀ।
ਠੀਕ ਠੀਕ ਆ,
ਤੇ ਜਾਣੀ ਇੰਨਾ ਜ਼ਿਆਦਾ ਰਿਜ਼ਲਟ ਆ ਘਰੇ ਵੀ ਇਹ ਗਰਮੀ ਨੂੰ ਫੁੱਲ ਹੀ ਰਿਜ਼ਲਟ ਆ, ਫੁੱਲ ਹੀ ਉੱਡਦੇ ਆ, ਜਾਣੀ ਝੂਠ ਬੋਲਣ ਵਾਲਾ ਕੰਮ ਹੀ ਹੈ ਇਹਨਾਂ ਦਾ।
ਠੀਕ ਆ। ਲੋਚ ਇੰਨਾ ਹੁੰਦਾ।
ਹਾਂ, ਲੋਚ ਵੀ ਆ, ਜਾਣੀ ਕਿ ਇਹ ਆਪਣੇ ਕੋਲੇ ਜਿੰਨੇ ਵੀ ਇਹ ਕਬੂਤਰ ਆ, ਜਾਣੀ ਕਿ ਇਹਨਾਂ ਦੀ ਔਲਾਦ ਬਣਾਈ ਹੋਈ ਆ, ਜਾਣੀ ਪੂਰਾ ਹੀ ਰਿਜ਼ਲਟ ਆ।
ਠੀਕ। ਹੁਣ ਇਹ ਬੱਚਿਆਂ 'ਚ ਪਾਈ ਵੀ ਆ?
ਇਹ ਨਹੀਂ, ਇੰਕੀ ਫੇਰ ਛੱਡਾਂਗੇ ਇਹਨੂੰ, ਬੱਚੇ ਨਹੀਂ ਕਢਾਏਗੇ ਨਾ, ਬੱਚੇ ਨਹੀਂ ਕਢਾਈ ਜਮੇ ਕਿਸੇ ਦੇ।
ਅੱਛਾ, ਇੱਕ ਹੀ ਛੱਡਣੀ ਆ। ਠੀਕ ਹੈ। ਅੱਛਾ, ਬੱਚੇ ਨਹੀਂ ਗਾਂ ਕਢਾਏ। ਠੀਕ ਹੈ, ਠੀਕ ਠੀਕ ਆ।
ਜਿਵੇਂ ਇੱਕ ਇਹ ਹੋ ਗਈ, ਇੱਕ ਲਾ ਲਓ ਤੁਸੀਂ ਇੱਥੇ ਬੈਠੀ ਆ, ਉਹ ਕਿਹੜੀਆਂ ਕਿਹੜੀਆਂ
ਹਾਂਜੀ, ਦਿਖਾਇਓ ਇਹ। ਹਾਂਜੀ, ਠੀਕ ਹੈ ਜੀ। ਇਹਦੀ ਕੀ ਹਿਸਟਰੀ ਹੈ?
ਇਹ ਵੱਡੇ ਕਬੂਤਰ ਆ ਜਾਂਦੇ, ਇਹ ਵੱਡੀਆਂ ਕਬੂਤਰੀਆਂ ਨੇ ਇਹ।
ਠੀਕ ਆ,
ਇਹ ਹੈਗੀਆਂ ਨੇ ਜਿਵੇਂ ਲਾ ਲਓ ਕਾਕੇ ਮਿੰਡੂ ਮਾਰਨ ਵਾਲੀਆਂ ਬਾਈ ਵਾਲੇ ਆਪਣੇ ਵੱਡੇ ਕਬੂਤਰ ਜਿਹੜੇ ਬਾਪੂ ਹੁਣੀ ਲਾਉਂਦੇ ਹੁੰਦੇ ਸੀ।
ਠੀਕ ਆ। ਇਹ ਉਹਨਾਂ ਚੋਂ ਆ ਗਏ ਨਸਲ।
ਹਾਂ, ਇਹ ਜਾਣੀ, ਹਾਂ ਇਹ ਜਾਣੀ ਕਿ ਪਹਿਲਾਂ ਸਾਡੇ ਚੋਰੀ ਆਪਣੇ ਹੋ ਗਈ ਸੀਗੇ, ਕਬੂਤਰ ਨਿਕਲ ਗਏ, ਇੱਕ ਕਬੂਤਰ ਤੋਂ ਹੀ ਬਣੇ ਹੋਏ।
ਅੱਛਾ, ਠੀਕ ਆ। ਫਿਰ ਦੁਬਾਰੇ ਬਣਾਏ।
ਇਹ ਸ਼ਾਖ ਵੀ ਵਿੱਚ ਕੱਢ ਦਿੰਦੇ ਆ, ਵਿੱਚ ਚਿੱਟੀਆਂ ਦੇ ਵੀ ਕੱਢਦੇ ਆ, ਚਿੱਟੀਆਂ ਦੇ ਜਿਹੜੇ ਇਦਾਂ ਕੱਢਦੇ ਆ ਜਾਣੀ ਕਿ।
ਠੀਕ ਹੈ ਜੀ।
ਹਾਂ,
ਹੁਣ ਇਹ ਬੱਚਿਆਂ ਦੀ ਖਾਤਰ ਰੱਖੀ ਵੀ?
ਇਹ ਵੱਡੇ ਆ ਬੱਚਿਆਂ ਦੀ ਖਾਤਰ, ਇਹਨਾਂ ਦੀ ਲਾਦ ਲੂਦ ਬਹੁਤ ਜ਼ਿਆਦਾ ਉੜਦੀ ਹੈ।
ਠੀਕ ਹੈ, ਵਧੀਆ ਰਿਜ਼ਲਟ ਆ ਪੂਰਾ।
ਹਾਂ, ਵਧੀਆ ਰਿਜ਼ਲਟ ਆ।
ਠੀਕ
ਜਿਵੇਂ ਥੋੜੇ ਜਿਹੇ ਮਿੱਸੇ ਕਰ ਮਿੱਸੇ, ਜਾਣੀ ਕਿ ਕਹਿਣ ਦਾ ਮਤਲਬ ਵੀ ਹੋਰ ਕਬੂਤਰਾਂ 'ਚ ਪਾ ਲਈਦੇ ਆ ਤੇ ਹਾਂ ਵਧੀਆ ਵਾ, ਜਾਣੀ ਊਂ ਸਾਡੇ ਪਿਓਰ ਕੀਤੇ ਹੋਏ ਆ ਮੇਰੇ ਵੀ ਪਿਓਰ ਕਰਕੇ ਰੱਖ ਲਏ ਸੀਗੇ।
ਠੀਕ ਹੈ, ਫਿਰ ਵਧੀਆ ਰਿਜ਼ਲਟ ਆ। ਠੀਕ ਹੈ ਜੀ, ਠੀਕ ਹੈ। ਅੱਛਾ ਅੱਛਾ,
ਹਾਂ, ਫਿਰ ਗਾਂਹ ਦੀ ਗਾਂਹ।
ਓਕੇ।
ਤੇ ਇਹ ਜਾਣੀ ਇੱਕੋ ਜਿਹੀ ਸਾਰੇ ਕਰੇ ਹੋਏ ਆ ਵੀ ਜਿਵੇਂ ਲਾ ਲਓ ਵੀ ਕਾਕੇ ਵਾਲੇ ਇੱਕ ਨਸਲੀ ਬਣਾਈ ਹੋਈ ਆ ਹੁਣ ਸਾਰੇ।
ਠੀਕ ਆ, ਪੱਲੇ 'ਚ ਦਿਖਾਓ ਖੋਲ ਕੇ ਇਹਦੇ।
ਹਾਂ,
ਠੀਕ ਹੈ ਜੀ। ਪੈਰਾਂ ਤੇ ਡੱਕੇ ਆ ਜਾਂ ਵੈਸੇ ਹੀ?
ਟਾਵਾਂ ਟਾਵਾਂ ਕੱਢ ਦਿੰਦੇ, ਇੰਨਾ ਖੁਸ਼ਕ ਜੇ ਪੈਰ ਵਾਲੇ ਆ।
ਠੀਕ ਹੈ ਜੀ। ਲੋ ਨੂੰ ਬਹੁਤ ਵਧੀਆ ਰਿਜ਼ਲਟ ਆ।
ਲੋ ਨੂੰ ਬਹੁਤ ਵਧੀਆ। ਹਾਂ ਜੀ, ਲੋ ਨੂੰ ਜਿੰਨੇ ਕਹਦੀਏ ਵਧੀਆ ਪੂਰੇ।
ਠੀਕ ਹੈ ਜੀ, ਠੀਕ।
ਇਹਨਾਂ ਦਾ ਮੈਂ ਲੰਮੇ ਛੱਡਿਆ ਸੀਗਾ, ਮੀਣੀਆਂ ਛੱਡਿਆ ਸੀਗਾ ਤੇ ਮੀਣੀਆਂ ਛੱਡਿਆ ਸੀ, ਲੰਮੇ ਛੱਡਿਆ ਸੀਗਾ, ਇੱਕ ਹੋਰ ਕਿਤੇ ਛੱਡਿਆ ਸੀਗਾ।
ਹੂੰ ਹੂੰ। ਠੀਕ ਆ,
ਤਿੰਨ ਕਬੂਤਰ ਛੱਡੇ ਸੀ ਇਹਨਾਂ ਚੋਂ, ਤਿੰਨੇ ਹੀ ਜਾਣੀ ਕਿ ਜਿੱਤੇ ਆ।
ਠੀਕ ਹੈ, ਜਿੱਤਿਆ, ਵਧੀਆ ਰਿਜ਼ਲਟ ਮਿਲਿਆ।
ਹਾਂ, ਪੂਰਾ ਵਧੀਆ ਰਿਜ਼ਲਟ ਆ।
ਠੀਕ ਹੈ ਜੀ, ਠੀਕ ਹੈ। ਹੋਰ ਦਿਖਾਓ।
ਇਹ ਆਹ ਆ ਗਏ ਜਿਹੜੇ ਤੁਹਾਨੂੰ ਮੈਂ ਦੱਸਿਆ ਵੀ ਮਾਨਸਾ ਏਰੀਏ ਚੋਂ ਮੁੱਲ ਲੈ ਕੇ ਆਂਦੇ ਸੀਗੇ।
ਹਾਂਜੀ। ਅੱਛਾ, ਇਹ ਉਹ ਆ ਗਏ।
ਹਾਂ, ਇਹ ਆਪਣੇ ਕੋਲੇ ਉਹਨਾਂ ਚੋਂ ਇੱਕ ਕਬੂਤਰੀ ਆ ਬੈਠੀ ਹੈ, ਇਹ ਉਹਨਾਂ ਚੋਂ।
ਠੀਕ ਹੈ ਜੀ। ਅੱਛਾ, ਇਹ ਵੀ ਮੁੱਲ ਵਾਲਿਆਂ ਚ ਵੀ ਆ ਗਏ। ਇਹਨਾਂ ਦੇ ਬੱਚੇ ਬੁੱਚੇ ਨਹੀਂ ਕਢਾਏ ਉਹ?
ਹਾਂ, ਇਹ ਜਾਣੀ ਕਿ ਹਾਂ ਮੁੱਲ, ਹਾਂ ਜਿਵੇਂ ਇੱਕ ਤਾਂ ਹੋਰ ਮੁੱਲ ਵਾਲੇ ਕਹਿ ਜਿਵੇਂ ਵੱਜਦੇ ਆ ਬਾਈ ਉਹਨਾਂ ਗਾਮੀ ਉਹਨਾਂ ਵਾਲਿਆਂ ਕੋਲੇ ਮੁੱਲ ਵਾਲੇ ਆ, ਉਹਨਾਂ ਉਹ ਹੋਰ ਚੀਜ਼ ਆ, ਜਾਣੀ ਕਿ ਉਹਨਾਂ ਨੂੰ ਉਹ ਨਾ ਸਮਝ ਲੈਣ ਲੋਕ।
ਹਾਂ ਹਾਂ, ਠੀਕ ਆ,
ਇਹ ਤਾਂ ਆਪਾਂ ਉਦਾਂ ਹੀ ਲੈ ਕੇ ਆਂਦੇ ਸੀ, ਮੈਨੂੰ ਸੋਹਣੇ ਲੱਗੇ ਮੈਂ ਲੈ ਆਇਆ, ਜਾਣੀ ਕਿ ਰੱਬ ਜਾਣੇ ਵੀ ਨਸਲ ਕਿਹੜੀ ਆ, ਆਪਾਂ ਨੂੰ ਇਹਦੇ ਬਾਰੇ ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ। ਅੱਛਾ, ਰਿਜ਼ਲਟ ਬਹੁਤ ਵਧੀਆ।
ਰਿਜ਼ਲਟ ਬਹੁਤ ਚੰਗਾ ਵਾ, ਜਾਣੀ ਆਪਾਂ ਦਾ ਵੀ ਪੂਰਾ ਵਧੀਆ ਰਿਜ਼ਲਟ ਹੈ।
ਠੀਕ ਹੈ ਜੀ, ਠੀਕ ਹੈ। ਇਹ ਕੀ ਛੱਡਣੇ ਆ?
ਹਾਂ, ਨਹੀਂ ਵੱਡੇ ਆ ਇਹ।
ਅੱਛਾ, ਇਹ ਵੱਡੇ ਆ, ਇਹ ਨਹੀਂ ਛੱਡਣੇ ਨਹੀਂ ਇੱਕ ਹੀ।
ਹਾਂ, ਨਹੀਂ ਨਹੀਂ ਛੱਡਣੇ ਨਹੀਂ, ਇਹ ਤਾਂ ਜਾਣੀ ਕਿ ਬੱਚਿਆਂ ਵਾਲੇ ਆ ਜੀ।
ਬੱਚਿਆਂ ਵਾਲੇ ਆ ਗਏ। ਠੀਕ ਹੈ ਜੀ, ਠੀਕ ਹੈ, ਠੀਕ।
ਹਾਂ, ਬੱਚਿਆਂ ਵਾਲੇ ਸਾਰੇ।
ਹਾਂਜੀ, ਇਹ ਜੀ
ਇਹ ਵੀ ਪੁਰਾਣੀ ਨਸਲ ਹੀ ਆ।
ਠੀਕ ਹੈ, ਬਾਪੂ ਵੇਲੇ ਦੀ ਹੈ ਪੁਰਾਣੇ।
ਹਾਂ, ਇਹ ਜਾਣੀ ਹਾਂ ਇਹ ਲਾਲ ਚੀਨੇ ਜਾਣੀ ਕਿ ਵਿੱਚ ਦੀ ਕੁਛ ਕੁਛ ਕੱਢ ਦਿੰਦੇ।
ਠੀਕ ਹੈ, ਖੱਟੀਆਂ ਅੱਖਾਂ ਦੀ।
ਹਾਂ, ਖੱਟੀਆਂ ਅੱਖਾਂ ਦੇ। ਇਹ ਪਿੰਡ ਪੁੰਡ ਜਮਾਂ ਨਹੀਂ ਛੱਡਦੇ।
ਠੀਕ ਹੈ, ਚਾਹੇ ਛੋਟੇ ਪਿੰਡ ਛੱਡ ਦਿਓ।
ਹਾਂ, ਇਹਨਾਂ ਨੂੰ ਜਾਣੀ ਕਿ ਅਸੀਂ ਜਿਹੜੇ ਉਹ ਦੂਜੇ ਮੁੱਲ ਵਾਲੇ ਕਹਿੰਦੇ ਆ ਕਬੂਤਰ ਲਿਆਂਦੇ ਸੀਗੇ ਮਾਨਸਾ ਏਰੀਏ ਚੋਂ, ਉਹਨਾਂ ਨਾਲ ਜਾਣੀ ਕਿ ਬਹੁਤ ਵਧੀਆ ਰਿਜ਼ਲਟ ਆਉਂਦਾ ਜਦੋਂ ਬੱਚੇ ਕਢਾਉਂਦੇ ਆ।
ਹੂੰ ਹੂੰ। ਹਾਂ ਹਾਂ, ਠੀਕ ਹੈ। ਅੱਛਾ, ਉਹਨਾਂ ਨਾਲ ਮੈਸ ਪਾ ਦਿੰਦੇ ਹੋ।
ਹਾਂ, ਮੈਸ ਪਾ ਕੇ ਜਾਣੀ ਕਿ ਬਹੁਤ ਵਧੀਆ ਰਿਜ਼ਲਟ ਮਿਲਦਾ ਇਹਨਾਂ ਨਾਲ।
ਠੀਕ ਹੈ ਜੀ, ਠੀਕ।
ਜਾਣੀ ਕਿ ਤਕਰੀਬਨ ਅਸੀਂ ਜਾਣੀ ਕਿ ਹੁਣ ਇਹਨਾਂ ਨਾਲ ਹੀ ਕਢਾਉਂਦੇ ਆ ਵਿੱਚ ਪਾ ਕੇ।
ਠੀਕ ਹੈ, ਛੋਟੇ ਪਿੰਡਾਂ ਦੇ।
ਜਾਣੀ ਉਹ ਥੋੜੇ, ਹਾਂ ਇਹ ਠੰਡੇ ਆ ਥੋੜੇ ਜਿਹੇ ਕਬੂਤਰ ਤੇ ਉਹ ਗਰਮ ਵਾਲੇ ਜ਼ਿਆਦੇ ਆ।
ਹੂੰ ਹੂੰ। ਠੀਕ ਆ।
ਹਾਂ ਹਾਂ
ਹਾਂ, ਜਦੋਂ ਬਾਹਲੇ ਤਿੱਖੇ ਕਰ ਲੈਂਦੇ ਉਹ ਵੀ ਫਿਰ ਭੱਜਣ ਲੱਗ ਜਾਂਦੇ ਆ, ਹਨਾ।
ਹਾਂ, ਪਿੰਡ ਛੱਡਣ ਲੱਗ ਜਾਂਦੇ ਕਈ ਵਾਰੀ।
ਹਾਂ, ਸਹੀ ਹੈ।
ਇਹਨਾਂ ਨਾਲ ਜਾਣੀ ਕਿ ਟਿਕਾਣ ਨਾਲ ਰਹਿੰਦਾ, ਡਾਣ ਵੀ ਵਧੀਆ ਕਰਦੇ ਆ ਤੇ ਬਾਜੀ ਵੀ ਵਧੀਆ ਵਿਨ ਕਰਦੇ ਆ, ਇੰਨਾ ਨਹੀਂ ਹੈਗਾ ਗਾ।
ਠੀਕ ਹੈ, ਠੀਕ ਠੀਕ ਹੈ, ਓਕੇ।
ਹਾਂ, ਪਿੰਡ ਵੀ ਨਹੀਂ ਛੱਡਦੇ।
ਹਾਂਜੀ, ਇਹ ਕਿਹੜੀ?
ਆਹ ਉਸਤਾਦ ਵਾਲੇ ਕਬੂਤਰ ਆ ਬਈ, ਪੂਰੀ ਬਾਈ ਵਾਲੇ, ਮਹੂਆਂ ਵਾਲੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਹ ਸਾਹ ਆਖਿਆ ਗਿਆ।
ਹਾਂ, ਇਹ ਉਸਤਾਦ ਵਾਲੇ ਕਬੂਤਰ ਆ ਤੇ ਇਹਨਾਂ ਦੇ ਵਿੱਚ ਬਾਈ ਦੇ ਆਪਣੇ ਕੋਲੇ ਹੈਗੇ ਆ, ਜਿਵੇਂ ਗਾਲੜ ਹੋ ਗਈ, ਉਹ ਵੀ ਆ ਉਧਰਲੇ ਖੁੱਡੇ 'ਚ ਆ।
ਠੀਕ
ਇਹ ਪੱਠੀਆਂ ਨੇ, ਬਹੁਤ ਵੱਡੀਆਂ ਕਬੂਤਰੀਆਂ ਨੇ, ਬਹੁਤ ਚੰਗੀਆਂ ਨੇ, ਬਹੁਤ ਜ਼ੋਰ ਲਾਉਂਦੀਆਂ ਨੇ ਗਰਮੀ 'ਚ, ਨਾ ਪਿੰਡ ਛੱਡਣ ਨਾ ਬਹੁਤ ਚੰਗੇ ਆ।
ਠੀਕ ਹੈ, ਠੀਕ ਹੈ ਜੀ। ਅੱਛਾ, ਛੋਟੇ ਪਿੰਡਾਂ 'ਚ ਵੀ ਵਧੀਆ ਜ਼ੋਰ ਲਾਉਂਦੇ ਆ।
ਹਾਂ, ਜਾਣੀ ਆਪਣੇ ਕੋਲੇ ਜੇ ਇਹ ਕਬੂਤਰ ਬਹੁਤ ਜ਼ਿਆਦਾ ਬੜਾ ਵਧੀਆ ਰਿਜ਼ਲਟ ਆ ਜਿਹੜੇ ਉਸਤਾਦ ਨੇ ਆਪਾਂ ਨੂੰ ਦਿੱਤੇ ਸੀਗੇ।
ਠੀਕ ਹੈ ਜੀ।
ਹਾਂ,
ਪੱਲੇ ਦਿਖਾਓ ਖੋਲ ਕੇ।
ਠੀਕ ਹੈ ਜੀ।
ਇਹਨਾਂ ਦੀਆਂ ਅੱਖਾਂ ਦੇ ਵਿੱਚ ਚਿੱਟੀਆਂ ਭਮਕ ਮਾਰਦੀਆਂ, ਇਉਂ ਕਾਲੀਆਂ ਨੇ, ਦੂਰੋਂ ਦੇਖਦੇ ਚਿੱਟੀਆਂ ਬਣ ਜਾਂਦੀਆਂ,
ਅੱਛਾ ਅੱਛਾ, ਪਿਓਰ ਨਹੀਂ ਸ਼ਾਹ ਅੱਖੀਆਂ ਦੀ।
ਭਮਕ ਮਾਰਦੀ ਆ ਭਮਕ।
ਅੱਛਾ, ਭੌਂਕ ਮਾਰਦੀ ਆ ਚਿੱਟੀਆਂ।
ਹਾਂ, ਚਿੱਟੀ ਭਮਕ ਮਾਰਦੀ ਆ ਜੀ ਇਹਨਾਂ ਦੀ।
ਠੀਕ ਹੈ ਜੀ,
ਬਹੁਤ ਵਧੀਆ ਜਾਣੀ ਕਿ ਰਿਜ਼ਲਟ ਹੈ ਇਹਨਾਂ ਦਾ
ਠੀਕ ਹੈ। ਅੱਛਾ, ਇਹ ਵੀ ਉਸਤਾਦ ਵਾਲਿਆਂ ਚੋਂ ਆ।
ਬਾਈ ਵਾਲਾ। ਹਾਂ, ਇਹ ਵੀ ਉਸਤਾਦ ਵਾਲਿਆਂ ਤੋਂ
ਠੀਕ ਹੈ।
ਵਧੀਆ ਸ਼ਾਹ ਅੱਖੀ।
ਅੱਛਾ, ਇਹਦੇ ਬੱਚੇ ਕਢਾਉਣੇ ਆ ਹੁਣ ਤੁਸੀਂ, ਵਧੀਆ ਰਿਜ਼ਲਟ ਮਿਲਿਆ ਉਹਨਾਂ ਦਾ।
ਹਾਂ, ਇਹਨਾਂ ਦੇ ਜਾਣੀ ਕਿ ਬੱਚੇ, ਹਾਂ ਜੀ, ਮੇਲ ਮੂਲ ਪਾ ਲਈਦਾ, ਜਿਵੇਂ ਗਰਮ ਕਬੂਤਰਾਂ ਨਾਲ ਇਹਨਾਂ ਦਾ ਮੇਲ ਪਾ ਲਈਦਾ, ਚਿੱਟੀਆਂ ਵਾਲਿਆਂ ਨਾਲ ਵੀ ਪਾ ਲਈਦਾ।
ਠੀਕ ਹੈ। ਇਹ ਕਿਵੇਂ ਆ, ਗਰਮ ਆ ਕਿ ਠੰਡੇ ਆ?
ਇਹ ਠੰਡੇ ਕਬੂਤਰ ਆ ਜੀ, ਜਾਂਦੇ ਨੀ ਗੇ, ਜਾਣੀ ਕਿ ਭੈਣ ਨਹੀਂ ਛੱਡਦੇ, ਜਾਣੀ ਕਿ ਉੜਦੇ ਵੀ ਪੂਰੇ ਵਧੀਆ, ਦੋਨੇ ਮੌਸਮਾਂ 'ਚ ਉੱਡਣਗੇ।
ਠੀਕ ਹੈ, ਜਾਂਦੇ ਨੇ। ਓਕੇ, ਤੇ ਉੜਦੇ ਵੀ ਲੋਚ ਆ ਵਧੀਆ।
ਇਹ ਨਹੀਂ ਹੈਗਾ ਵੀ ਠੰਡ 'ਚ ਹੀ ਉੱਡੀ ਜਾਂਦੇ, ਇਹ ਨਹੀਂ ਹੈਗਾ ਗਰਮੀ 'ਚ, ਗਰਮੀ 'ਚ ਵੀ ਫੁੱਲ ਹੀ ਉੱਡਦੇ, ਦੂਸਰਿਆਂ 'ਚ ਵੀ ਛੱਡ ਲਓ ਤਾਂ ਵੀ ਕੋਈ ਚੱਕਰ ਨਹੀਂ, ਜਾਣੀ ਕਿ ਪੂਰੇ ਵਧੀਆ ਮੌਸਮ, ਦੋਨੇ ਮੌਸਮਾਂ 'ਚ ਹੀ ਉੱਡਦੇ।
ਠੀਕ ਹੈ, ਦੂਸਰਿਆਂ 'ਚ ਵੀ ਛੱਡ ਲੈਣੇ। ਠੀਕ ਹੈ, ਦੋਨੇ ਮੌਸਮਾਂ 'ਚ ਹੀ ਉੜਦੇ ਆ। ਠੀਕ ਹੈ। ਹਾਂਜੀ, ਇਹ ਪੁਰਾਣੇ ਕਬੂਤਰ ਆ ਸਾਰੇ?
ਹਾਂ, ਇਹ ਪੁਰਾਣੇ ਕਬੂਤਰ ਆ ਜੀ, ਕਾ ਮਿੰਡੂ ਮਨ ਵਾਲੇ ਕਾਕੇ ਵਾਲੇ। ਇਹ ਕਬੂਤਰ ਜਾਣੀ ਕਿ ਆਪਣੇ ਕੋਲੇ ਜਦੋਂ ਬਾਪੂ ਹੁਣੀ ਉਡਾਉਂਦੇ ਸੀਗੇ, ਉਦੋਂ ਜਾਣੀ ਕਿ ਇਹ ਕਬੂਤਰ ਹੀ ਆਪਣੇ ਕੋਲੇ ਲਾਸਟ ਬਚਿਆ।
ਠੀਕ ਆ। ਹੂੰ ਹੂੰ ਹੂੰ।
ਇੱਕ ਇਹਦਾ ਇੱਕ ਕਬੂਤਰ ਹੋਰ ਸੀਗਾ ਸ਼ਾਹ ਅੱਖਾ, ਬਾਕੀ ਨਿਕਲ ਸਾਰੇ ਕੱਢ ਕੇ ਉੱਡ ਕੇ ਲੈ ਗਏ ਸੀਗੇ।
ਅੱਛਾ, ਬਾਕੀ ਚੋਰੀ ਹੋ ਗਈ ਸੀ। ਹੂੰ ਹੂੰ।
ਇਹ ਦੋ ਕਬੂਤਰ ਹੀ ਰਹਿ ਗਏ ਸੀ ਉਦੋਂ, ਇਹ ਜਾਣੀ ਕਿ ਪੱਠੇ ਸੀਗੇ, ਤੇ ਇੱਕ ਇਹ ਰਹਿ ਗਿਆ, ਇੱਕ ਸਭ ਤੋਂ ਅਗਲੇ ਸਾਲ ਮਰ ਗਿਆ ਕਬੂਤਰ ਉਹਦੇ।
ਠੀਕ ਆ। ਅੱਛਾ ਅੱਛਾ ਜੀ।
ਹਾਂ, ਉਹ ਮਰ ਗਿਆ ਕਬੂਤਰ ਉਹ।
ਅੱਛਾ, ਇਹ ਤੋਂ ਨਸਲ ਗਾਹਾਂ ਤਿਆਰ ਕੀਤੀ ਆ ਸਾਰੀ ਹੁਣ ਜਿੰਨੀ ਵੀ ਹੈ।
ਹਾਂ, ਇਹ ਹਾਂ ਹੁਣ ਜਾਣੀ ਆਂਡੇ ਨਹੀਂ ਧਰਾਉਂਦਾ ਜੀ।
ਠੀਕ ਆ। ਅੱਛਾ, ਇੰਨਾ ਬੁੜਾ ਹੋ ਗਿਆ ਇਹ ਹੁਣ।
ਜਿਹੜੇ ਚਿੱਟੀ, ਹਾਂ, ਵਿੱਚ ਜਿਵੇਂ ਹੁਣ ਲਾ ਲਓ ਛਿੱਟੇ ਜੇ ਕੱਢਦੇ ਆ, ਜਿਵੇਂ ਦਿਖਾਏ ਆਪਾਂ ਹੀ ਕਾਕੇ ਵਾਲੇ, ਮਿੱਟੂ ਮਾਨ ਵਾਲੇ ਬਾਈ ਵਾਲੇ, ਉਹ ਵਿੱਚ ਜਿਵੇਂ ਕੱਢਦੇ ਆ, ਉਹ ਇਹਨਾਂ ਦੀ ਹੋਈ ਅੰਸ਼ ਆ, ਇਹ ਨਹੀਂ ਪਤਾ ਹੁਣ ਵੀ ਕਾਲੇ ਵਿੱਚ ਕਿਵੇਂ ਕੱਢ ਦਿੰਦੇ ਆ ਉਹ।
ਹਾਂ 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 ਹਾਂ। ਠੀਕ ਹੈ, ਠੀਕ ਹੈ। ਅੱਛਾ, ਇਹਨਾਂ ਤੇ ਹੀ ਗਾਹਾਂ ਦੀ ਗਾਹਾਂ ਨਸਲ।
ਹਾਂ, ਵੀ ਥੋੜਾ ਮੋਟਾ ਮੇਲ ਪਾਉਣ ਦਾ, ਜਾਣੀ ਇਹ ਪੁਰਾਣਾ ਕਬੂਤਰ ਆ, ਜਾਣੀ ਕਿ ਇਹ ਵਾਹਵਾ ਪੁਰਾਣਾ ਹੋਊਗਾ, ਘੱਟੋ ਘੱਟ 20-22 ਸਾਲ ਦਾ ਹੋਊ ਜਾਣੀ ਕਿ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ ਹੈ। ਹਾਂ, ਅੱਖਾਂ ਉੱਖਾਂ ਦੱਸਦੀਆਂ ਹੁਣ ਬੁੜਾ ਹੋਇਆ।
ਹਾਂ, ਜਾਣੀ ਹੁਣ ਜਾਣੀ ਉਹ ਜਾਣੀ ਪੂਰਾ ਹੀ ਬੁੜਾ ਵਾ, ਆਂਡੇ ਵੀ ਨਹੀਂ ਧਰਾਉਂਦਾ ਬਸ ਇੱਕ ਤਰ੍ਹਾਂ ਦਾ।
ਠੀਕ ਹੈ ਜੀ, ਠੀਕ ਹੈ।
ਤੇ ਹਾਂ, ਤੇ ਇੱਕ ਆਪਣਾ ਮਰ ਗਿਆ ਕਬੂਤਰ ਜਿਹਦੇ ਸ਼ਾਹ ਅੱਖੇ ਪਾਉਂਦਾ ਜਿਹੜਾ।
ਸੰਭਾਲ ਕਰਕੇ ਇੰਨਾ ਟਾਈਮ ਕੱਢ ਗਿਆ, ਤੁਹਾਡੀ ਸਫਾਈ ਖੁਰਾਕ ਦਾ ਫਰਕ ਪੈ ਗਿਆ। ਠੀਕ ਹੈ ਜੀ।
ਹਾਂ, ਉਹ ਬਾਈ ਵਾਲੇ ਨਾਲ ਵੀ, ਉਸਤਾਦ ਵਾਲੇ ਨਾਲ, ਭੂਰੀ ਵਾਲੇ ਨਾਲ ਵੀ ਆਪਾਂ ਮੇਲ ਪਾਇਆ ਸੀ ਉਹ ਕਬੂਤਰਾਂ ਦਾ।
ਓਕੇ, ਵਧੀਆ ਰਿਜ਼ਲਟ ਆਇਆ ਪੂਰਾ।
ਹਾਂ, ਉਹ ਪੂਰਾ ਵਧੀਆ ਰਿਜ਼ਲਟ ਆਇਆ ਸੀਗਾ। ਵਿੱਚ ਉਹਨਾਂ ਦੇ ਜਿਵੇਂ ਸ਼ਾਹ ਅੱਖੇ ਕਬੂਤਰ ਹੈਗੇ ਆ ਵਿੱਚ, ਉਹਨਾਂ ਤੋਂ ਹੀ ਬਣੇ ਹੋਏ ਆ ਉਹ।
ਹਾਂਜੀ, ਠੀਕ ਹੈ ਜੀ, ਠੀਕ।
ਮੇਲ ਪਾ ਕੇ ਬਣਾ ਲਏ ਸੀਗੇ।
ਬਸ ਠੀਕ।
ਤੇ ਹਾਂ, ਇਉਂ ਕਰਕੇ।
ਹਾਂਜੀ,
ਆਹ ਬਈ ਤਿੰਨ ਬਾਜ਼ੀਆਂ ਜਾਂ ਤਿੰਨ ਬਾਜ਼ੀਆਂ ਛੱਡਿਆ ਹੋਇਆ ਕਬੂਤਰ, ਤਿੰਨੇ ਹੀ ਜਿੱਤਿਆ ਹੋਇਆ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਇਹ ਬਾਈ ਤੋਂ ਕਬੂਤਰ ਆਇਆ ਸੀਗਾ, ਜਾਣੀ ਕਿ ਜੋੜਾ ਭੂਰੀ ਤੋਂ, ਹਾਂ ਉਸਤਾਦ ਤੋਂ, ਤੇ ਜੋੜਾ ਵਾਪਸ ਹੋ ਗਿਆ ਸੀਗਾ ਬਾਈ ਨੂੰ।
ਠੀਕ ਹੈ ਜੀ, ਤੁਹਾਡੇ ਉਸਤਾਦ ਦਾ ਹੈ। ਠੀਕ ਹੈ ਜੀ। ਓਕੇ,
ਤੇ ਇਹ ਸਾਡੇ ਕੋਲ ਇੱਕੋ ਹੀ ਕਬੂਤਰ ਆ, ਜਾਣੀ ਕਿ ਆਹ ਨਸਲ ਦਾ, ਜਾਣੀ ਕਿ ਬਾਕੀ ਉਸਤਾਦ ਨੂੰ ਪਤਾ ਹੋਣਾ ਵੀ ਕਿਹੜੀ ਨਸਲ ਆ, ਜਾਣੀ ਕਦੇ ਅਸੀਂ ਆਪਾਂ ਉਸਤਾਦ ਨੂੰ ਕਦੇ ਪੁੱਛਿਆ ਨਹੀਂ ਸੀ ਵੀ ਕਿਹੜੀ ਨਸਲ ਆ।
ਠੀਕ ਹੈ, ਇਹ ਬੱਚਾ। ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਇਹ ਪਹਿਲਾਂ ਅਸੀਂ ਪਹਿਲੀ ਬਾਜੀ ਜਦੋਂ ਮੈਂ ਚੇਲਾ ਬਣ ਕੇ ਆਇਆ ਵਾਂ, ਜਦੋਂ ਸੀਜ਼ਨ ਤੇ ਸ਼ੁਰੂ ਹੁੰਦੀਆਂ ਬਾਜੀਆਂ, ਜਾਣੀ ਕਿ ਉਦੋਂ ਅਸੀਂ ਛੱਡਿਆ ਸੀਗਾ ਬੋਪਰਾ ਪਿੰਡ, ਰੌਕੀ ਦੇ ਪਿੰਡ।
ਹੂੰ। ਹਾਂ ਹਾਂ ਹਾਂ। ਬੋਪਰ ਆਏ, ਠੀਕ। ਹਾਂ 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 ਹਾਂ।
ਤੇ ਪਹਿਲੀ ਵਾਰੀ ਅਸੀਂ ਆਪ ਸਾਂਭ ਕੇ ਛੱਡਿਆ ਸੀਗਾ, ਦੂਜੀ ਵਾਰੀ ਉਸਤਾਦ ਨੇ ਆ ਕੇ ਦੂਸਰਾ ਉਸਤਾਦ ਨੇ ਮੋੜਿਆ, ਕਿਉਂਕਿ ਆਪਾਂ ਨੂੰ ਦੂਸਰ ਸਾਂਭਣੀ ਨਹੀਂ ਆਉਂਦੀ ਸ਼ੁਰੂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੰਨਾ ਵਧੀਆ ਰਿਜ਼ਲਟ ਆ ਇਹਨਾਂ ਦਾ।
ਅੱਛਾ, ਇਹ ਦੂਸਰਾ ਜਿੱਤਿਆ ਹੋਇਆ।
ਹਾਂ, ਦੂਸਰ ਜਿੱਤਿਆ ਹੋਇਆ, ਬਹੁਤ ਵਧੀਆ ਰਿਜ਼ਲਟ ਆ ਇਹਨਾਂ ਦਾ।
ਠੀਕ ਹੈ ਜੀ।
ਤੁਸੀਂ ਖੁੱਡੇ 'ਚ ਵੀ ਦੇਖਣੇ ਪਰਲੇ ਪਾਸੇ ਉਹ ਟੋਪੀਆਂ ਵਾਲੇ ਕਬੂਤਰ ਆ ਜਿੰਨੇ, ਉਹ ਇਹਨਾਂ ਦੀ ਹੋਈ, ਇਹਦੀ ਹੋਈ ਲਾਲ ਆ ਸਾਰੀ ਸਾਰੀ, ਜਾਣੀ ਇੰਨਾ ਵਧੀਆ ਰਿਜ਼ਲਟ ਆ, ਜਾਣੀ ਇਹਦਾ ਬੱਚਾ ਕੋਈ ਮੈਸ ਹੀ ਨਹੀਂ ਜਾਂਦਾ।
ਹਾਂ ਹਾਂ ਹਾਂ। ਅੱਛਾ, ਇਹਦੀ ਲਾਦ ਆ ਉਹ। ਠੀਕ ਹੈ।
ਜਿੱਦ ਹੀ ਜਿੱਦ ਆ।
ਜਿੱਤਦੇ ਜਿੱਤਦੇ ਫਿਰ ਅਸੀਂ ਬੁੱਪਰਾਵਾਂ ਤੋਂ ਬਾਅਦ ਇਹ ਛੱਡਿਆ ਫੇਰੋ ਰਹੀ, ਗਰਮੀ ਦੀ ਬਾਜੀ ਸੀਗੀ ਤੇ ਹਾਂ ਜੀ, ਇਹਦੇ ਨਾਲ ਹੀ ਗਏ।
ਠੀਕ ਹੈ ਜੀ। ਓਕੇ। ਨਾਲੇ ਛੋਟਾ ਜਿਹਾ ਪਿੰਡ ਆ, ਨਾਲ ਨਾਲ ਪਿੰਡ ਆ ਗਿਆ, ਚਰਾਲ ਨਾਲ ਆ ਗਿਆ।
ਉਦੋਂ ਖਿੱਚਿਆ ਹੋਇਆ ਸੀ ਕਹਿੰਦੀਆਂ, ਜਾਣੀ ਕਿ ਮੰਨ ਲਓ ਇੰਚ ਇੰਚ ਰਹਿੰਦੀਆਂ ਸੀ ਕੰਨੀਆਂ ਚਾੜਨ ਵਾਲੀਆਂ, 2-2 ਇੰਚ।
ਠੀਕ ਆ। ਅੱਛਾ।
ਤੇ ਅਸੀਂ ਚੱਲ ਬਾਜੀ ਸੀਗੀ ਵੀ ਚੱਲ ਛੋਟਾ ਪਿੰਡ ਆ ਵੀ ਚੱਲ ਛੱਡ ਦਿੰਨੇ ਆ।
ਹੂੰ ਹੂੰ ਹੂੰ। ਹਾਂ।
ਅਸੀਂ ਘਰੇ ਕੱਢਿਆ ਤਾਂ ਜਦੀ ਇਹ ਜਦੀ ਉੱਡਣ ਲੱਗ ਗਿਆ, ਵਧੀਆ ਜ਼ੋਰ ਲਾਉਣ ਲੱਗ ਗਿਆ, ਅਸੀਂ ਛੱਡਤਾ।
ਠੀਕ ਹੈ, ਠੀਕ ਆ।
ਅਸੀਂ ਫਿਰ ਦੋ ਦੀ ਸਾਂਝੀ ਕੀਤੀ ਇਹ ਕਬੂਤਰ ਨਾਲ।
ਠੀਕ ਆ।
ਇੱਕ ਸੀਗਾ ਮੁੰਡੇ ਦਾ ਕੰਮੇ ਦਾ, ਉਹ ਸਿੰਗਲ ਦੀ ਸੀ ਜਿਹੜੀ ਫੇਰੋ ਰਾਈ ਵਾਲੀ ਸਿੰਗਲ ਦੀ ਸੀ, ਬੋਪਰਾਂ ਵਾਲੀ ਦੂਸਰ।
ਉੱਥੇ ਵੀ ਦੂਸਰ ਦੀ ਸੀ? ਅੱਛਾ, ਗੈਰ ਦੂਈ ਸੀ ਉਹ। ਠੀਕ ਆ, ਦੂਸਰ ਦੀ ਸੀ।
ਉਦੋਂ ਬਾਅਦ ਇਹ ਕਬੂਤਰ ਵਾਲੀ ਸੀ, ਦੋ ਦਾ ਬਾਜੀ ਸਾਡੀ ਸਾਂਝੀ ਹੋਈ। ਇੱਕ ਕੰਮਾ ਸੀਗਾ ਮੁੰਡਾ ਸੱਤੋਵਾਲ ਤੋਂ, ਇੱਕ ਇਹ ਆਪਣਾ ਕਬੂਤਰ ਸੀ ਢਾਂਗੇ ਚੜਿਆ, ਬਹੁਤ ਵਧੀਆ ਜ਼ੋਰ ਲਾਇਆ ਇਹਨਾਂ ਨੇ।
ਠੀਕ ਆ, ਠੀਕ ਆ। ਠੀਕ ਆ ਜੀ।
ਗਰਮੀ 'ਚ ਵੀ ਕਬੂਤਰ ਇਹ ਪੂਰਾ ਵਧੀਆ ਜ਼ੋਰ ਲਾਉਂਦੇ ਆ, ਜਾਣੀ ਕਿ ਜਿੰਨਾ ਕਹਿ ਦਈਏ।
ਪੂਰਾ। ਠੀਕ ਆ। ਦੂਸਰ ਨੂੰ ਵੀ ਸਿਆਣੇ ਆ, ਢਾਂਗੀ ਚੜ ਜਾਂਦੇ ਆ ਨਾ।
ਦੁਸਰ ਨੂੰ ਵੀ ਸਿਆਣੇ ਆ। ਹਾਂ, ਪਹਿਲੇ ਦਿਨ ਅਸੀਂ, ਮੈਂ ਕਹਿੰਦਾ ਬਈ ਸਾਨੂੰ 9 ਵਜੇ ਡਿੱਗਿਆ ਹੋਊਗਾ ਇਹ ਪਹਿਲੇ ਦਿਨ ਤੋਂ।
ਠੀਕ ਆ। ਅੱਛਾ, ਪਹਿਲੇ ਦਿਨ ਦੇ ਤੇ।
ਹਾਂ, ਦੂਜੇ ਦਿਨ ਵੀ ਇਹਨੇ ਪੂਰਾ ਵਧੀਆ, ਜਾਣੀ ਕਿ ਔਖ ਵੀ ਕੱਟਦੇ ਆ ਇਹ।
ਠੀਕ ਆ।
ਜੇ ਬਦਾਮਾਂ ਦੀ ਮੰਨ ਲਓ ਬਾਅਦ ਘਾਟ ਹੁੰਦੀ ਆ, ਜਿਵੇਂ ਆਪਾਂ ਦੁਸਰ ਤੇ ਲਾ ਕੇ ਛੱਡਦੇ ਆ, ਇਹ ਖੁਰਾਕ ਵੀ ਕੱਟਦੇ ਆ।
ਹਾਂ ਹਾਂ ਹਾਂ।
ਉਹ ਨਹੀਂ ਹੈਗਾ ਗਾ ਵੀ ਉਹੀ ਡੱਚ ਦੇਣੇ ਬੈਠ ਜਾਣਗੇ।
ਠੀਕ ਹੈ, ਠੀਕ ਹੈ।
ਹਾਂ ਹਾਂ, ਇਹਨਾਂ ਦੀ ਵੀ ਇਹ ਵੀ ਜਾਣੀ ਕਿ ਜਿਹੜੇ ਮਰਜ਼ੀ ਕਬੂਤਰ ਨਾਲ ਪਾ ਕੇ ਆਪਾਂ ਡਾਲੀਏ ਮਿੱਸੇ ਕਰਕੇ, ਜਾਣੀ ਰਿਜ਼ਲਟ ਬਹੁਤ ਵਧੀਆ ਦਿੰਦੇ ਆ ਬੱਚੇ।
ਪੂਰਾ ਜ਼ੋਰ ਲਾਉਂਦੇ ਆ। ਹਾਂ, ਬੱਚੇ ਉੜਦੇ ਆ। ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਹਾਂ,
ਠੀਕ ਹੈ। ਹਾਂਜੀ।
ਆਹ ਬਈ ਮੀਣੀਆਂ ਤੇ ਲੰਮੇ ਛੱਡਿਆ ਸੀਗਾ ਤੇ ਇੱਕ ਪਿੰਡ ਹੋਰ ਛੱਡਿਆ ਸੀਗਾ।
ਠੀਕ ਆ।
ਆਹ ਕਬੂਤਰ 3 ਵਜੇ ਜਿੱਤਿਆ ਹੋਇਆ।
ਠੀਕ ਹੈ ਜੀ। ਹੁਣ ਇਹ ਬੱਚਿਆਂ 'ਚ ਪਾਇਆ ਵੇ?
ਆਹ ਹਾਂ, ਇਹ ਬੱਚਿਆਂ 'ਚ ਪਾਏ ਹੋਏ ਜੀ, ਬੱਚੇ ਵੀ ਲਏ ਆ, ਸ਼ਾਇਦ ਐਂਕੀ ਫੇਰ ਛੱਡਾਂਗੇ।
ਠੀਕ ਆ, ਠੀਕ ਆ। ਤੇ ਬੱਚਿਆਂ ਦੇ ਵੀ ਰਿਜ਼ਲਟ ਪੂਰਾ ਮਿਲਦਾ?
ਹਾਂ, ਬੱਚਿਆਂ ਦਾ ਵੀ ਪੂਰਾ ਵਧੀਆ ਰਿਜ਼ਲਟ ਆ ਜੀ।
ਠੀਕ ਹੈ। ਚਿੱਟੀਆਂ ਅੱਖਾਂ ਦਾ।
ਹਾਂ, ਚਿੱਟੀਆਂ ਅੱਖਾਂ ਨੇ, ਮਾੜੀ ਜਾਣੀ ਨੀਲੀ ਭੂਰੀ ਨੋਕ ਆ ਇਹਨਾਂ ਦੀ।
ਠੀਕ ਹੈ ਜੀ, ਠੀਕ ਆ।
ਹਾਂ
ਠੀਕ, ਤਿੰਨ ਬਾਜ਼ੀਆਂ ਜਿੱਤਿਆ ਵਾ, ਤਿੰਨ ਜਗ੍ਹਾ ਛੱਡਿਆ ਵਾ।
ਹਾਂ ਹਾਂ,
ਠੀਕ ਆ।
ਪਰ ਵੀ ਇਹਨਾਂ ਦੇ ਬਹੁਤ ਚੌੜੇ ਚੌੜੇ।
ਠੀਕ ਆ। ਹਾਂ, ਪੱਲੇ ਵੀ ਵੱਡੇ ਆ ਪੂਰੇ। ਠੀਕ ਹੈ ਜੀ। ਹਾਂਜੀ। ਇਹ ਕਿੱਥੇ ਛੱਡਿਆ?
ਆਹ ਇਹਦਾ ਭਰਾ ਛੱਡਿਆ ਸੀ, ਜਾਣੀ ਉਹ ਕਬੂਤਰ ਆਪਣਾ ਮਿਲਿਆ ਨਹੀਂ ਸੀਗਾ ਟਪਾਲੀ ਤੋਂ, ਤੇ ਜਮਾਂ ਹੀ ਆਹੀ ਕਾਪੀ ਸੀਗੀ, ਬਸ ਉਹਦਾ ਸਿਰ ਥੋੜਾ ਜਿਹਾ ਗੂੜਾ ਸੀਗਾ, ਜਾਣੀ ਬਲੱਡ ਲਾਈਨ ਇਹ ਵੀ ਪੂਰਾ।
ਠੀਕ ਆ, ਠੀਕ ਆ, ਠੀਕ ਆ।
ਇਹ ਬੁਰਜ ਛੱਡਿਆ ਸੀ, ਬੁਰਜ ਛੱਡਿਆ ਸੀਗਾ ਨਕਲੀਆਂ।
ਅੱਛਾ, ਉੱਥੋਂ ਜਿੱਤਿਆ ਹੋਇਆ।
ਆਹ ਬੁਰਜ ਆਪਣੇ ਦੂਜੇ ਤੁਹਾਡੇ, ਸੌਰੀ, ਬੁਰਜ ਹਰੀ ਸਿੰਘ।
ਬੁਰਜ ਹਰੀ ਸਿੰਘ।
ਮੀਂਹ ਆ ਗਿਆ ਸੀਗਾ, ਮੀਂਹ ਦੀ ਬਾਜੀ ਜਾਣੀ ਪਹਿਲਾਂ ਕਹਿੰਦੇ ਕੈਂਸਲ ਕਰ ਦੋ, ਫਿਰ ਕਹਿੰਦੇ ਚੱਲ ਛੱਡ ਦੋ।
ਠੀਕ ਆ, ਠੀਕ ਆ,
ਜਾਣੀ ਇਹਨੇ ਉਦੋਂ ਵੀ ਦਿਨ ਛਪਾਇਆ ਸੀਗਾ ਜਾਣੀ ਕਿ।
ਠੀਕ ਆ।
ਤੇ ਇਹਦਾ ਭਰਾ ਸਾਡਾ ਐਂਕੀ ਛੱਡਿਆ ਜੀ, ਦੋਨੇ ਇੱਕੋ ਝੋਲੀ ਦੇ ਆ।
ਅੱਛਾ।
ਤੇ ਟਪਾਲੀ ਜਾਣੀ ਬਹੁਤ ਜ਼ਿਆਦੇ ਪੂਰੀ ਵਧੀਆ ਬਾਜੀ 'ਚ ਜਿੱਤਿਆ ਹੋਇਆ, ਯਾਨੀ ਕਿ ਐਂਟਰੀ ਵਾਲੀ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ ਉਹਦੇ 'ਚ, ਟਪਾਲੀ ਵਾਲੀ ਦੇ ਵਿੱਚ ਜਾਣੀ ਐਂਡ ਤੇ ਰਹਿ ਗਿਆ ਸੀਗਾ, ਬਹੁਤ ਚੰਗਾ ਜ਼ੋਰ ਲਾਇਆ।
ਅੱਛਾ, ਉਹ ਉੱਥੋਂ ਜਿੱਤਿਆ ਸੀ। ਹਾਂ ਹਾਂ ਹਾਂ, ਢਵਾਲੀ ਵਾਲੀ, ਹਾਂ, ਬਹੁਤ ਵਧੀਆ ਬਾਜੀ ਹੋਈ। ਠੀਕ ਹੈ ਜੀ, ਠੀਕ ਹੈ। ਖੱਟੀਆਂ ਅੱਖਾਂ ਦਾ।
ਹਾਂ, ਖੱਟੀਆਂ ਅੱਖਾਂ ਦੇ ਇਹੋ ਜਿਹੇ ਹੀ ਉਹ ਸੀਗੇ।
ਕਾਲੀ ਨੋਕ। ਠੀਕ ਹੈ ਜੀ, ਠੀਕ ਹੈ। ਇਹ ਆਪਦਾ ਘਰ ਦਾ ਹੀ ਪੱਠਾ ਹੈ।
ਹਾਂ, ਇਹ ਘਰ ਦੀ ਬਰੀਡ ਹੀ ਆ।
ਠੀਕ ਹੈ।
ਹਾਂਜੀ।
ਆਹ ਕਬੂਤਰ ਬਈ ਆਪਾਂ ਯਾਨੀ ਕਿ ਮੰਨ ਲਓ ਇਹਨੂੰ 4-5 ਸਾਲ ਹੋ ਗਏ ਬਾਜ਼ੀਆਂ ਤੇ ਉੜਦੇ ਨੂੰ।
ਠੀਕ ਆ, ਹਰੇਕ ਸੀਜ਼ਨ ਛੱਡ ਦੋ।
ਹਾਂ, ਹਰੇਕ ਸੀਜ਼ਨ ਇਹ ਆਪਦੇ ਜਨੀ ਅਸੀਂ ਕੋਸ਼ਿਸ਼ ਬਹੁਤ ਕਰੀਦੀ ਆ ਵੀ ਨਾ ਛੱਡੀਏ, ਪਰ ਜਦੋਂ ਅਸੀਂ ਕਬੂਤਰ ਕੱਢਦੇ ਆ ਵੀ ਚੱਲ ਕੱਢ ਲਓ ਫੇਰ ਇਹਨੂੰ।
ਠੀਕ ਆ, ਠੀਕ ਆ ਬਈ, ਇਹ ਇੰਨਾ ਵਧੀਆ ਉੜਦਾ।
ਤੇ ਹਾਂ, ਇਹ ਜਾਣੀ ਕਿ ਲਾ ਲਓ ਤੁਸੀਂ ਵੀ 2017 17 ਤੋਂ ਜਾਣੀ ਕਿ ਉੱਡਣ ਦਾ ਲੱਗਿਆ ਹੋਇਆ।
ਠੀਕ ਆ, ਐਤਕੀਂ ਵੀ ਛੱਡਣਾ।
ਇਹ ਕੀ ਦੇਖਦੇ ਆ, ਹਜੇ ਕੋਈ ਸਲਾਹ ਨਹੀਂ ਗੀ।
ਠੀਕ ਆ,
ਜਾਣੀ ਕਿ ਅਸੀਂ ਇਹ ਮੰਨ ਲਓ ਵੀ ਇਹਦੀਆਂ 7-8 ਬਾਜ਼ੀਆਂ ਹੋ ਗਈਆਂ ਹੋਣੀਆਂ ਜਾਣੀ ਉੜਦੇ ਨੂੰ ਇਹਨੂੰ।
ਠੀਕ ਆ ਜੀ, ਠੀਕ ਆ।
ਤੇ ਵਧੀਆ ਜਾਣੀ ਕਿ ਜ਼ੋਰ ਵੀ ਲਾਉਂਦਾ ਤੇ ਸਾਂਝੀਆਂ 'ਚ ਹੀ ਆਉਂਦਾ, ਹਜੇ ਕੱਲਾ ਕੁੱਲਾ ਨਹੀਂ ਕਿਤੇ ਰਿਹਾ।
ਉੜਦੇ ਨੂੰ, ਹਾਂ। ਠੀਕ ਆ, ਰਿਜ਼ਲਟ ਵਧੀਆ ਦਿੰਦਾ।
ਰਿਜ਼ਲਟ ਪੂਰਾ ਵਧੀਆ ਵਾ, ਨਾ ਪਿੰਡ ਛੱਡਦਾ ਨਾ ਵਾਸਤਾ। ਛੋਟੇ ਪਿੰਡ ਦੇ ਛੱਡਤਾ ਤਾਂ ਵੀ ਕੋਈ ਚੱਕਰ ਨਹੀਂ, ਵੱਡੇ ਦੇ ਛੱਡਤਾ ਤਾਂ ਵੀ ਕੋਈ।
ਠੀਕ, ਠੀਕ ਆ। ਬੱਚੇ ਤਾਂ ਨਹੀਂ ਇੱਥੋਂ ਲਏ ਹਜੇ ਕਢਾਏ?
ਬੱਚੇ ਲਏ ਆ, ਬੱਚੇ ਜਾਣੀ ਕਿ ਦੋ ਦੋ ਬੱਚੇ ਲੈ ਲਈਦੀ ਆ ਕਿ ਵੀ ਬਾਹਲਾ ਫਿਰ ਕਈ ਵਾਰੀ ਮਰ ਜਾਂਦਾ ਵਾ, ਬਰੀਡ ਨਹੀਂ ਮੁੜ ਕੇ ਬਣਨੀ ਇਹ ਜੀ।
ਅੱਛਾ, ਬੱਚੇ ਵੀ ਕਢਾਏ ਆ। ਠੀਕ, ਠੀਕ ਆ, ਠੀਕ ਆ,
ਤੇ ਜਾਣੀ 2017 ਤੋਂ ਉੜਦਾ ਆਉਂਦਾ ਇਹ।
ਠੀਕ ਆ,
ਤੇ ਐਂਕੀ ਦੇਖਦੇ ਆ ਵੀ ਛੱਡੀਏ ਨਾ ਛੱਡੀਏ, ਉੜਦਾ ਬਹੁਤ ਚੰਗਾ ਜੀ।
ਠੀਕ ਆ, ਠੀਕ ਆ, ਪੂਰਾ ਵਧੀਆ ਰਿਜ਼ਲਟ ਆ।
ਤੇ ਬਾਜ਼ੀਆਂ ਦੇ ਹਾਂ ਮੰਨ ਲਓ ਵੀ ਨੇੜੇ ਨੇੜੇ ਇੱਧਰ ਮੇਰੇ ਪਿੰਡਾਂ ਦੇ ਜਿੰਨੀਆਂ ਵੀ ਆਪਣੇ ਬਾਜ਼ੀਆਂ ਆਉਂਦੀਆਂ, ਜਾਣੀ ਤਕਰੀਬਨ ਇਹ ਉੜਦਾ ਹੀ ਉੜਦਾ।
ਠੀਕ ਆ, ਠੀਕ ਆ।
ਹਾਂ, ਰੰਗ ਬਦਲ ਦਈਦਾ ਪਰ ਇਹਦਾ
ਅੱਛਾ, ਰੰਗ ਹਰ ਬਦਲ ਦਿੰਦੇ ਹੋ।
ਵੀ ਮੰਨ ਲਓ ਜਦੋਂ ਵੀ ਮੰਨ ਲਓ ਘੱਟ ਰੰਗ ਲਾਇਆ ਹੁੰਦਾ ਇਹਦੇ, ਵੀ ਥੋੜਾ ਜਿਹਾ ਰੰਗ ਚੇਂਜ ਕਰ ਦਿੰਦੇ ਦੂਜੇ ਰੰਗ ਨਾਲੋਂ, ਹੋਰ ਰੰਗ ਨਾਲ ਲਾ ਦੇ।
ਹੂੰ ਹੂੰ। ਠੀਕ, ਸਾਖ ਆ।
ਹਾਂ, ਸ਼ਾਖ ਆ ਬਈ।
ਠੀਕ ਹੈ ਜੀ। ਘਰੇ ਵੀ ਪੂਰਾ ਉੜਦਾ ਹੈ ਲੋਚ?
ਪੂਰਾ ਘਰੇ ਉੜਦਾ ਜੀ, ਪੂਰਾ ਵਧੀਆ ਉੜਦਾ।
ਠੀਕ ਹੈ ਜੀ, ਠੀਕ। ਬੱਚੇ ਇਹਦੇ ਵਧੀਆ ਰਿਜ਼ਲਟ ਆਇਆ।
ਬੱਚੇ ਵੀ ਵਧੀਆ ਰਿਜ਼ਲਟ ਆ, ਵਧੀਆ ਰਿਜ਼ਲਟ ਆ ਬੱਚੇ।
ਠੀਕ, ਠੀਕ ਆ, ਠੀਕ ਆ।
ਬੱਚਾ ਵੀ ਇਹਦਾ ਉੱਡਿਆ ਵਾ, ਗਾਲ ਵੀ ਇਹਦਾ ਹੀ ਬੱਚਾ ਛੱਡਿਆ ਸੀ ਆਪਾਂ।
ਉੱਥੇ ਜਿੱਤਿਆ।
ਤੇ ਹਾਂ, ਜਿਹੜਾ ਇੰਕੀ ਕਲੀਆਂ ਦਾ ਬੱਚਾ ਗਾਲਬ ਆਪਣਾ ਪਿੱਛੇ ਉੱਡਿਆ ਸੀ ਨਾ, ਇਹਦਾ ਹੀ ਬੱਚਾ ਜੀ।
ਹਾਂ ਹਾਂ ਹਾਂ, ਅੱਛਾ, ਇਹਦੇ ਬੱਚੇ ਹੈ।
ਹਾਂ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਪੂਰੇ ਸ਼ੌਂਕ ਨਾਲ ਰੱਖਿਆ ਵੀ, ਸਫਾਈ ਪੂਰੀ ਸਫਾਈ ਕੀਤੀ ਵੀ ਹੈ, ਡੇਲੀ ਸਫਾਈ ਕਰਦੇ ਆ ਫਿਰ ਹੁਣ। ਆਹ ਦੇਖੋ ਤੁਸੀਂ, ਉਦੋਂ ਬਾਅਦ ਫਿਰ ਤੁਹਾਨੂੰ ਜਿਹੜੇ ਜਿਹੜੇ ਕਬੂਤਰ ਪੁਰਾਣੇ ਬਜ਼ੁਰਗਾਂ ਵੇਲੇ ਦੇ ਜਿਨ੍ਹਾਂ ਨਾਲ ਇਹਨਾਂ ਦਾ ਨਾਂ ਹੋਇਆ, ਉਹ ਇਕੱਲੇ ਇਕੱਲੇ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਦੋਸਤੋ, ਵੀ ਕਿਹੜੀਆਂ ਕਿਹੜੀਆਂ ਨਸਲਾਂ ਕਿੱਥੋਂ ਨਸਲਾਂ ਤੁਰੀਆਂ। ਬਾਪੂ ਜੀ ਉਹਨਾਂ ਦਾ ਵੀ ਇਹਨਾਂ ਨੇ ਬਹੁਤ ਨਾਂ ਆ ਉਹਨਾਂ ਦਾ ਵੀ। ਉਦੋਂ ਬਾਅਦ ਬੇਟੇ ਨੇ ਇਹਨਾਂ ਦੇ ਮੋਨੂ ਨੇ ਆਪ ਰੱਖੇ, ਇਹ ਵੀ ਛੱਡਦੇ ਆ, ਸਟਾਰ ਆ ਬਹੁਤ ਇਲਾਕੇ 'ਚ ਇਹਨਾਂ ਦਾ ਨਾਂ ਆ। ਤੇ ਤੁਹਾਨੂੰ ਉਹ ਕਬੂਤਰਾਂ ਦਾ ਸਾਰਿਆਂ ਦਾ ਸ਼ੌਂਕ ਕਰਾਵਾਂਗੇ ਦੋਸਤੋ। ਪਹਿਲਾਂ ਤੁਹਾਨੂੰ ਖੁੱਡੇ ਦਿਖਾਉਂਦੇ ਆ। ਠੀਕ ਆ ਜੀ, ਇਹ ਨਰ ਆ ਸਾਰੇ ਵੀਡੀਓ ਕਰਕੇ ਦਿਖਾਉਂਦੇ ਆ ਕੱਲਾ। ਇਹ ਸਾਰੇ ਨਰ ਆ ਇਹਨਾਂ ਦੇ। ਹਾਂਜੀ, ਆਹ ਵੀਰ ਦਾ ਖੁੱਡਾ, ਇਹਦੇ ਵਿੱਚ ਹੈਗੀਆਂ ਜੀ ਮਦੀਨਾ, ਸਾਰੀਆਂ ਮਦੀਨਾ ਇਹਦੇ ਵਿੱਚ।
ਵੀਰ ਦੇ ਕਬੂਤਰ ਘਰੇ ਹੀ ਬਹੁਤ ਉੱਡਦੇ ਆ, ਬਾਜ਼ੀਆਂ ਮੁਕਾ ਦਿੰਦੇ ਆ ਘਰੇ ਹੀ। ਇਹ ਹੈਗੀਆਂ ਜੀ ਮਦੀਨਾ। ਆਹ ਸਫਾਈ ਦੇਖ ਲਓ ਤੁਸੀਂ, ਪੂਰੀ ਸਫਾਈ ਕੀਤੀ ਹੈ ਖੁੱਡੇ ਦੀ, ਸ਼ੌਂਕ ਨਾਲ ਰੱਖਿਆ ਮੇਰੇ ਵੀਰ ਦੇ ਪੂਰੇ ਐਨ। ਇਸ ਖੁੱਡੇ 'ਚ ਜੀ ਹੈਗੇ ਆ ਛੋਟੇ ਜਿਹੜੇ ਜੂਨ ਜੁਲਾਈ 'ਚ ਛੱਡਣੇ ਆ। ਇਹ ਉਹ ਆ ਗਏ ਪੱਠੇ ਜੀ। ਇਹ ਆਪਣੇ ਆਪ ਹੀ ਫਿਰ ਦਸੇ ਫਰ ਸਾਫ਼ ਹੋ ਜਾਂਦੇ ਆ ਵੀਰ?
ਇਹ ਹੁਣ ਵਿੱਚ ਜਿਵੇਂ ਹੋ ਜਾਣਗੇ ਜੀ।
ਅੱਛਾ, ਕੁਛ ਪੱਟਣੇ ਵੀ ਪੈਣਗੇ?
ਹਾਂ, ਪੱਟਣੇ ਪੈਣਗੇ ਕੁਛ, ਨਹੀਂ ਤਾਂ ਜਾਨੂੰ ਤਾਂ ਹੋ ਹੀ ਜਾਣਗੇ ਤਕਰੀਬਨ।
ਠੀਕ ਆ। ਤੇ ਦੂਜੇ ਜਿਹੜੇ ਹੁਣ ਛੱਡਣੇ ਹੁੰਦੇ ਆ ਅਪ੍ਰੈਲ ਮਈ 'ਚ, ਉਹ?
ਜਿਹੜੇ ਛੱਡਣੇ ਆ ਉਹ ਉੱਧਰ ਜ਼ਿਆਦਾ ਜਾਣਗੇ।
ਠੀਕ ਹੈ ਜੀ, ਉਹਨਾਂ ਨੂੰ ਫਿਰ ਪੱਟਦੇ ਆ?
ਨਹੀਂ, ਤਕਰੀਬਨ ਕੁਛ ਕੁ ਪੱਟੇ ਜਾਣਗੇ, ਬਾਹਲੇ ਨਹੀਂ ਪੱਟੇ ਜਾਣੇ।
ਅੱਛਾ, ਬਾਕੀ ਆਪਣੇ ਆਪ ਹੀ ਸਾਰਾ ਆ ਜਾਂਦੇ ਆ।
ਹਾਂ, ਕਿਉਂਕਿ 10% ਕਬੂਤਰ ਆਪਦੇ ਆਪ ਹੀ ਜਿਹੜਾ ਹੋਵੇ ਵਧੀਆ ਸਾਫ, ਉਹ ਜ਼ੋਰ ਵੀ ਵੱਧ ਲਾਉਂਦਾ।
ਹਾਂ, ਉਹ ਠੀਕ। ਠੀਕ ਹੈ ਜੀ, ਠੀਕ ਹੈ।
ਬਾਕੀ ਅੱਡੋ ਅੱਡੀ ਹੁੰਦਾ, ਜਿਵੇਂ ਵਿੱਚ ਖਿੱਚ ਵੀ ਲੈਂਦੇ ਆ ਤੇ ਆਪਾਂ ਘੱਟ ਹੀ ਖਿੱਚੀ ਦੇ, ਉਹੀ ਫਰ ਖਿੱਚਣੇ ਆ ਜਿਹੜੇ ਜਿਹੜੇ ਇੱਕ ਇੱਕ ਦੋ ਦੋ ਹੈਗੇ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ ਜੀ। ਆ ਵੀਰ ਦੇ ਜਾਲ ਲੱਗੇ ਵੇ, ਬਹੁਤ ਵਧੀਆ ਬੰਦੋਬਸਤ ਕੀਤਾ, ਕੈਮਰੇ ਕੁਮਰੇ ਲੱਗੇ ਵੇ, ਐਨ ਪੂਰਾ ਵਧੀਆ ਜੁਗਾੜ ਕੀਤਾ ਵੀਰ ਨੇ। ਆਜੋ ਦੋਸਤੋ, ਤੁਹਾਨੂੰ ਅੰਦਰੋਂ ਖੁੱਡੇ ਦਿਖਾਉਂਦੇ।
ਇੱਕ ਹੀ ਛੱਡਾਂਗੇ ਬਸ।
ਠੀਕ ਆ, ਸਾਰੇ ਇੱਕ ਹੀ ਤਿਆਰ ਕੀਤੇ ਵੇ ਆ ਸਾਰੇ। ਠੀਕ ਹੈ ਜੀ। ਲਓ ਦੋਸਤੋ, ਆ ਜਿਹੜੇ ਇੱਕ ਹੀ ਛੱਡਣੇ ਆ, ਤਿਆਰ ਕੀਤੇ ਹੋਏ ਆ। ਹੁਣ ਦੂਜੇ ਖੁੱਡੇ 'ਚ ਦੇਖਦੇ ਹਾਂ ਦੋਸਤੋ। ਇਹ ਮਦੀਨਾ ਜੀ ਛੱਡਣ ਵਾਲਾ। ਇਹ ਸਾਰੀਆਂ ਫਿਰ ਇੱਕ ਹੀ ਸਾਲ ਆਹ ਹੀ ਕਢਾਈਆਂ ਹੋਈਆਂ ਇਸ ਸਾਲ 'ਚ ਹੀ ਬੱਚੇ?
ਹਾਂ, ਇਹ ਜਾਣੀ ਕਿ ਲਾ ਲਓ 60 70 ਜਿੰਨੇ ਵੀ ਆ ਬੱਚੇ, ਇਹ ਇੱਕ ਹੀ ਛੱਡਣ ਵਾਲੇ ਆ ਜੀ। ਇਹਨਾਂ ਦੇ ਵਿੱਚ ਉੱਡੀਆਂ ਵੀ ਆ, ਜਿਵੇਂ ਗਾਲ ਵੀ ਛੱਡੀ ਸੀਗੀ ਅਸੀਂ ਤੇ ਉੱਤਰ ਦਿੱਤੀ ਅੱਜ।
ਠੀਕ ਆ। ਅੱਛਾ, ਪਿਛਲੇ ਸਾਲ ਵਾਲੀਆਂ ਉੱਡੀਆਂ ਹੋਈਆਂ।
ਹਾਂ ਹਾਂ ਹਾਂ, ਜਿਹੜੀ ਆਹ ਆਪਣੇ ਭਾਦੋ ਚ ਹੋਈ ਸੀ ਬਾਜੀ ਗਾਲ ਉਦੋਂ ਤੇ ਉਹਦੇ ਆ ਬੱਚਾ ਇੱਕ ਬੈਠਾ, ਹੁਣ ਤਾਂ ਦਸ ਸਾਫ ਹੋ ਗਈ ਬੈਠੇ ਆ ਉਹ ਖਰਾਬ ਹੋ ਗਏ।
ਠੀਕ ਆ। ਅੱਛਾ ਅੱਛਾ, ਉਹ ਚ ਠੀਕ ਹੈ ਜੀ, ਠੀਕ।
ਆ ਬੇਟੀ ਆ ਲਾਲ ਇਹਦੇ ਨਾਲ।
ਹਾਂ, ਹੁਣ ਨਾ ਤੁਸੀਂ ਕੱਲਾ ਕੱਲਾ ਦਿਖਾਇਓ ਕਿੱਥੇ ਕਿੱਥੇ ਛੱਡਿਆ ਸੀ, ਕਿੱਥੇ ਜਿੱਤਿਆ, ਵਧੀਆ ਪੁਰਾਣੀ ਨਸਲ ਕਿਹੜੀ ਆ ਸਭ ਤੋਂ। ਹਾਂ ਵੀਰ ਮੋਨੂ, ਹੁਣ ਦਿਖਾਇਓ ਜਿੱਥੇ ਜਿਹੜੇ ਜਿਹੜੇ ਜਿੱਤੇ ਵੇ ਆ ਨਾ ਉਹ ਤੁਸੀਂ ਸਾਰੇ।
ਆਹ ਆਪਾਂ ਲਿਆ ਛੱਡੀ ਸੀਗੀ ਜਦੋਂ ਬੱਚੇ ਗਜਾਉਂਦੇ ਹੁੰਦੇ ਨਾ ਆਪਾਂ ਕਢਾ ਕੇ ਗਰਮੀ 'ਚ, ਉਦੋਂ ਬੱਚੇ ਜਾਣੀ ਕਿ ਲਾ ਲਓ ਵੀ ਗਾਲਬਬਾਜੀ ਸੀਗੀ।
ਠੀਕ ਆ। ਹਾਂ ਹਾਂ ਹਾਂ, ਠੀਕ ਆ ਜੀ। ਕਹਿਰ ਦੀ ਸੀ?
ਹਾਂ, ਨਾ ਨਾ, ਦੁੱਸਰ ਦੀ ਬਾਜੀ ਸੀਗੀ ਜਾਣੀ ਕਿ ਗਾਲਬ।
ਅੱਛਾ, ਦੂਸਰ ਦੀ ਸੀ, ਠੀਕ ਆ।
ਹਾਂ, ਇਹ ਬੱਚਾ ਸੀ ਉਦੋਂ, ਜਾਣੀ ਕਿ ਕਲੀਮ ਨਹੀਂ ਛਿੱਟੀ ਸੀ ਇਹਨੇ ਉਦੋਂ ਤੇ।
ਠੀਕ ਆ। ਅੱਛਾ, ਚੀਕਦਾ ਹੀ ਸੀ ਇਹ।
ਹਾਂ, ਚੀਕਦਾ ਸੀਗਾ ਤੇ ਗਾਲਬ ਛੱਡਿਆ ਸੀ ਉਦੋਂ।
ਠੀਕ ਆ, ਓਕੇ।
ਤੇ ਇਹ ਰਾਤ ਨੂੰ ਸਾਤੋਂ ਫੜਿਆ ਨਹੀਂ ਗਿਆ ਤੇ ਪਹਿਲੇ ਦਿਨ ਤੇ ਚੱਲ ਅਸੀਂ ਉੱਥੋਂ ਦੋ ਕਬੂਤਰ ਮੇਰੇ ਕੋਲੇ ਹੋਰ ਸੀਗੇ, ਅਸੀਂ ਉਹ ਲੈ ਕੇ ਆ ਗਏ ਵੀ ਲੇਟ ਹੁੰਨੇ ਆ।
ਠੀਕ ਆ। ਹੂੰ ਹੂੰ। ਹਾਂ ਹਾਂ। ਠੀਕ ਆ।
ਤੇ ਬਾਟੇ ਨੂੰ, ਕਿਲੀਆਂ ਵਾਲੇ ਨੂੰ ਇਹ ਲੱਭ ਗਿਆ ਉਦੋਂ ਬਾਅਦ।
ਹਾਂ ਹਾਂ। ਅੱਛਾ। ਠੀਕ ਆ।
ਤੇ ਜਦੋਂ ਲੱਭਿਆ ਤਾਂ ਚੱਲ ਉਹ ਆਪਣੇ ਮਿੱਤਰ ਸੀ ਦਿਖਾਣ ਵੱਧ ਵਾਲੇ ਮੁੰਡੇ ਸੀ, ਉਹਨਾਂ ਨੇ ਮੈਨੂੰ ਫੋਨ ਲਾਇਆ, ਕਹਿੰਦੇ ਵੀ ਬੱਚਾ ਤੇਰਾ ਜਿਹੜਾ ਛੱਡਿਆ ਤੂੰ ਲਖੀਰਾਂ ਵਾਲਾ ਕਾਲੀਆਂ ਵਾਲਾ, ਇਹਦੀਆਂ ਕਾਲੀਆਂ ਫੱਟੀਆਂ ਮਾਰੀਆਂ ਹੋਈਆਂ ਸੀ ਯਾਰ, ਇਹ ਪੁਰਾਣਾ ਰੰਗ ਵੀ ਆ ਜੀ ਉਹ।
ਹਾਂ ਹਾਂ। ਠੀਕ ਆ। ਹਾਂ ਹਾਂ ਹਾਂ, ਹਜੇ ਹੈਗਾ।
ਤੇ ਕਹਿੰਦੇ ਵੀ ਲੱਭ ਗਿਆ। ਮੈਂ ਕਿਹਾ ਚੱਲ ਵੀ ਮੈਂ ਤਾਂ ਹੁਣ ਕਵੇਲਾ ਹੋ ਗਿਆ, ਵੀ ਤੁਸੀਂ ਉਹੀ ਲੈ ਜਾਓ ਫੜ ਕੇ।
ਹਾਂ। ਠੀਕ ਆ।
ਤੇ ਬਾਟੇ ਨੇ ਐਵੇਂ ਕਹਿ ਕਿ ਪੂਰਾ ਵਧੀਆ ਜ਼ੋਰ ਨਾਲ ਵਧੀਆ ਸਾਂਭਿਆ ਜੀ।
ਸਾਂਭਿਆ, ਠੀਕ ਆ।
ਤੇ ਦੂਜੇ ਦਿਨ ਫਿਰ ਸਾਡੀ ਤਿੰਨਾਂ ਦੀ ਸਾਂਝੀ ਹੋਈ ਜੀ।
ਅੱਛਾ, ਜਿੱਤ ਗਿਆ ਦੂਜੇ ਦਿਨ ਇਹ।
ਹਾਂ, ਜਿੱਤ ਗਿਆ ਸੀਗਾ ਜੀ ਇਹ।
ਠੀਕ ਹੈ ਜੀ। ਕਿਹੜੀ ਨਸਲ ਹੈ ਇਹ?
ਇਹ ਜਾਣੀ ਇਹ ਆਪਣੇ ਕਾਕੇ ਦੇ ਬਾਈ ਸੀਗਾ ਜੀ, ਬਾਪੂ ਦਾ ਉਸਤਾਦ ਸੀਗਾ ਮਿੱਡੂ ਮਾਨ ਵਾਲਾ।
ਓਕੇ।
ਹਾਂ, ਇਹ ਉਹਨਾਂ ਦੀ ਨਸਲ ਆ। ਇਹ ਹਰੀਆਂ ਅੱਖਾਂ ਤੇ ਕਾਲੀਆਂ ਨੋਕਾਂ ਕੱਢ ਦਿੰਦੇ ਆ ਜਾਂ ਚਿੱਟੀਆਂ ਦੀਆਂ ਅੱਖਾਂ ਵੀ ਕੱਢ ਦਿੰਦੇ ਆ, ਇਹਨਾਂ ਦੀਆਂ ਇਦਾਂ ਦੀਆਂ।
ਠੀਕ ਹੈ, ਠੀਕ ਹੈ। ਅੱਛਾ, ਹਰੀਆਂ ਅੱਖਾਂ ਇਹ।
ਹਾਂ ਜੀ, ਤੇ ਹੋਰ ਵੀ ਆ ਵਿੱਚ ਹਰੀਆਂ ਅੱਖਾਂ ਵਾਲੇ, ਇਹ ਉਹ ਬੈਠ ਕੇ, ਹਾਂ, ਕਾਲੀਆਂ ਨੋਕਾਂ ਜੀ।
ਠੀਕ ਹੈ ਜੀ, ਠੀਕ। ਕਾਲੀ ਕਾਲੀ ਨੋਕ ਆ।
ਇਹ ਉਹਨਾਂ ਚੋਂ ਬਣੇ ਹੋਏ ਕਬੂਤਰ ਆ ਜੀ, ਪੁਰਾਣੇ ਹੀ ਆ ਜਾਣੀ ਕਿ।
ਠੀਕ ਹੈ ਜੀ। ਅੱਛਾ, ਪੁਰਾਣੀ ਹੈ ਤੁਹਾਡੇ ਆਪ ਦੀ।
ਹਾਂ, ਕਾਕੇ ਮਿੱਡੂ ਮਾਨ ਵਾਲੇ ਬਾਈ ਹੁਣਾਂ ਵਾਲੇ।
ਤੇ ਹਾਂ, ਪੈਰਾਂ ਤੇ ਡੱਕੇ ਵੀ ਹੈ ਜਾਂ?
ਨਹੀਂ, ਡੱਕੇ ਨਹੀਂ ਹੈਗੇ ਗੇ। ਪੈਰਾਂ ਦਾ ਇਹਨਾਂ ਦਾ ਰੰਗ ਥੋੜਾ ਜਿਹਾ ਫਰਕ ਆ, ਮਾੜੇ ਮਾੜੇ ਆ ਜਾਣੀ ਕਿ ਬੇਮਲੂਮ ਅੰਦਰਲੇ ਪਾਸੇ ਹੀ ਆ ਮਾੜੇ ਮਾੜੇ।
ਠੀਕ ਹੈ, ਠੀਕ ਹੈ, ਠੀਕ। ਓਕੇ ਓਕੇ।
ਹਾਂ ਜੀ, ਤੇ ਜ਼ੋਰ ਬਹੁਤ ਵਧੀਆ ਲਾਉਂਦੇ ਆ, ਗਰਮੀ 'ਚ ਵੀ ਉੜਦੇ ਆ ਪੂਰਾ ਵਧੀਆ, ਛਤਰੀ ਦੇ ਬਹੁਤ ਫਰਕ।
ਠੀਕ ਹੈ ਜੀ, ਠੀਕ। ਠੀਕ ਹੈ। ਅੱਛਾ, ਇੱਕ ਵੀ ਇਹ ਛੱਡਣਾ ਬੱਚਾ?
ਹਾਂ, ਇਹ ਕੀ ਇਹਨੂੰ ਕੱਢਾਂਗੇ ਜੀ ਐਂਟਰੀ ਵਾਲੀਆਂ ਬਾਜ਼ੀਆਂ 'ਚ।
ਠੀਕ। ਓਕੇ।
ਹਾਂ ਜੀ, ਤੇ ਬਹੁਤ ਵਧੀਆ ਬਾਈ।
ਠੀਕ ਹੈ, ਠੀਕ। ਠੀਕ ਹੈ ਜੀ, ਹੋਰ ਵੀ ਦਿਖਾ ਦਿਓ। ਹਾਂ ਵੀਰ, ਇਹ
ਆਹ ਪੱਠੀ ਆ ਬਾਈ, ਇਹ ਵੀ ਜਾਣੀ ਕਿ ਬਹੁਤ ਵਧੀਆ ਜ਼ੋਰ ਲਾਉਂਦੇ ਆ।
ਠੀਕ ਆ।
ਇਹ ਹੈਗੀ ਆ ਜਾਣੀ ਕਿ ਲਾ ਲਓ ਤੁਸੀਂ ਮਗਰਲੇ ਸਾਲ ਦੀ।
ਓਕੇ, ਬਾਈ ਵਾਲੀਆਂ ਇਹ ਮਗਰਲੇ ਸਾਲ ਦੇ ਕੱਢੇ ਪੱਠੇ।
ਹਾਂ, ਮਗਰਲੇ ਸਾਲ ਦੀਆਂ ਜਾਣੀ ਆ 23 ਚੱਲ ਪਿਆ, ਏਦੂ ਮਗਰਲੇ ਸਾਲ ਹਨਾ 21 ਦੀ ਸੀ, 21 ਦੀ ਹਨਾ, 21 ਚ 21 21 ਦੀ ਸੀਗੀ, ਜਾਣੀ ਬਹੁਤ ਚੰਗੀ ਨਸਲ ਆ।
ਹਾਂ ਹਾਂ ਹਾਂ। ਠੀਕ ਆ। ਅੱਛਾ, 21 ਵਾਲੀਆਂ, ਠੀਕ ਆ। ਠੀਕ। ਬੱਚੇ ਬੁੱਚੇ ਨਹੀਂ ਕਢਾਏ ਇਹ ਤੋਂ?
ਨਹੀਂ, ਕਢਾਈ ਨਹੀਂ ਗੇ ਬੱਚੇ।
ਠੀਕ ਹੈ ਜੀ।
ਇਹ ਅਸੀਂ ਪਵੇ ਛੱਡਿਆ ਸੀ, ਇਹ ਸਾਹਨੇਵਾਲ ਦੇ ਨਾਲ ਪਿੰਡ ਆ ਛੋਟਾ ਜਿਹਾ ਪਵੇ।
ਓਕੇ। ਪਵੇ, ਠੀਕ ਆ।
ਹਾਂ, ਜਾਣੀ ਕਿ ਸ਼ਹਿਰ ਤੇ ਛੱਡਿਆ ਸੀ, ਜਾਣੀ ਆਪਾਂ ਪਹਿਲੀ ਬਾਜੀ ਹੋਈ ਸ਼ਹਿਰ ਤੇ ਛੱਡੀ ਸੀਗੀ ਵੀ, ਜਾਣੀ ਕਿ ਜਿਹੜਾ ਬਾਹਲਾ ਛੋਟੇ ਪਿੰਡ ਤੇ ਜਾਣੀ ਜਮਾ ਹੀ ਨਹੀਂ ਗਿਆ ਇਹ।
ਠੀਕ ਆ। ਹਾਂ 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 ਹਾਂ। ਅੱਛਾ, ਉੱਥੇ ਰਿਹਾ ਫਿਰ।
ਜਾਂ ਉੱਥੇ ਜਿੱਤਿਆ, ਚਾਰਾਂ 'ਚ ਸਾਂਝੀ ਹੋਈ ਉੱਥੇ ਮੁੰਡਾ ਬਾਜ ਪਵੇ ਦਾ ਮੁੰਡਾ।
ਠੀਕ ਹੈ ਜੀ। ਹਾਂ, ਜਿਹੜੇ ਹਿਸਾਬ ਨਾਲ ਤੁਹਾਡਾ ਪਿੰਡ ਬਸੀਆਂ ਐਡਾ ਵੱਡਾ ਸਭ।
ਹਾਂ, ਜਿਵੇਂ ਆਪਣਾ ਪਿੰਡ ਵੱਡਾ ਜੀ, ਤੇ ਜਿਵੇਂ ਬਾਜ ਮੁੰਡਾ ਮੇਰੀ ਫਰੈਂਡ ਆੜੀ ਆ, ਯਾਰੀ ਦੋਸਤੀ ਵੀ ਆ, ਜਾਣੀ ਵਧੀਆ ਸਾਡੇ ਰਿਲੇਸ਼ਨ ਆਪਸ ਵਿੱਚ ਕਬੂਤਰਾਂ ਦੇ ਵੀ ਤੇ ਉਦਾਂ ਵੀ ਅਸੀਂ ਫੈਮਿਲੀ ਵਾਂਗੂ ਹੀ ਵਰਤਦੇ ਆ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਠੀਕ ਆ। ਓਕੇ।
ਤੇ ਉਹ ਮੈਨੂੰ ਕਹਿੰਦਾ ਵੀ ਛੱਡਣੀ ਛੱਡਣੀ ਆ ਵੀ ਬਾਈ ਕਬੂਤਰ ਕੋਈ ਛੱਡੇ।
ਹੂੰ।
ਮੈਂ ਕਿਹਾ ਵੀ ਬਈ ਆਪਣੇ ਪਿੰਡ ਬਾਹਲਾ ਵੱਡਾ ਵੀ ਭੱਜ ਜਾਂਦੇ ਆ ਕਬੂਤਰ।
ਵੱਡਾ, ਹਾਂ। ਹੂੰ ਹੂੰ ਹੂੰ।
ਕਹਿੰਦਾ ਨਹੀਂ ਚੱਲ ਕੋਈ ਗੱਲ ਨਹੀਂ, ਚੱਲ ਅਸੀਂ ਇੱਥੇ ਇਹ ਉੜਦੀ ਸੀਗੀ, ਅਸੀਂ ਕਿਹਾ ਚੱਲ ਛੱਡ ਦਿੰਦੇ ਆ। ਬਹੁਤ ਵਧੀਆ ਉੱਡੀ, ਜਮਾ ਟਾਈਮ ਨਹੀਂ ਧਰਾਇਆ ਇਹਨੇ, ਤੇ ਚਾਰਾਂ 'ਚ ਸਾਡੀ ਸਾਂਝੀ ਹੋਈ।
ਠੀਕ ਆ। ਹੂੰ। ਠੀਕ ਆ।
ਇਹ ਬਹੁਤ ਵਧੀਆ ਰਿਜ਼ਲਟ ਆ।
ਠੀਕ।
ਇਹ ਕਬੂਤਰ ਆ ਜਿਹੜੇ ਇਹ ਮੇਰੀ ਆੜੀ ਆ, ਜਾਣੀ ਕਿ ਹਸਨਪੁਰ ਦੇ।
ਓਕੇ।
ਉੱਥੇ ਜਿਹੜੇ ਨਾਲ ਪਿੰਡ ਆ ਬੱਦੋਵਾਲ ਆ ਜਿਹੜਾ।
ਠੀਕ ਆ।
ਇਹ ਉਹ ਮੁੰਡੇ ਉਹਨਾਂ ਤੋਂ ਲਿਆਏ ਸੀਗੇ ਬੱਦੋਵਾਲ।
ਅੱਛਾ, ਬੱਦੋਵਾਲ ਵਾਲਿਆਂ ਤੋਂ ਆਇਆ ਵੇ।
ਹਾਂ, ਬੱਦੋ ਇਹ ਨਹੀਂ ਆਇਆ ਹੋਇਆ, ਇਹਦੀ ਮਾਂ ਆਈ ਹੋਈ ਆ।
ਇਹਦੇ ਮਾਂ ਪਿਓ। ਠੀਕ ਆ।
ਉਹ ਮਾਂ ਆਈ ਹੋਈ ਸੀ। ਜਿਹੜੇ ਹਸਨਪੁਰ ਵਾਲੇ ਮੁੰਡੇ ਸੀਗੇ, ਉਹ ਕਹਿੰਦੇ ਵੀ ਬੱਦੋਵਾਲ ਵਾਲਿਆਂ ਤੋਂ ਕਬੂਤਰ ਲੈ ਕੇ ਆਉਣੇ ਆ ਅਸੀਂ, ਉਹ ਮੈਨੂੰ ਲੈ ਗਏ ਨਾਲ।
ਠੀਕ ਹੈ। ਹੂੰ ਹੂੰ ਹੂੰ।
ਉਹਨਾਂ ਨੇ ਚੱਲ ਨਾਲ ਲੈ ਗਏ, ਤਾਂ ਉਦੋਂ ਬਾਅਦ ਜਿਹੜਾ ਇਹਦੀ ਮਾਂ ਸੀਗੀ, ਉਹਨਾਂ ਨੇ ਬੱਚੇ ਕਢਾਏ। ਉਹਨਾਂ ਨੇ ਮੈਨੂੰ ਕਹਿੰਦੇ ਵੀ ਸਾਤੋਂ ਵੀ ਤੂੰ ਕਢਾ ਕੇ ਦੇਖ ਲੈ ਵੀ ਬੱਚੇ।
ਠੀਕ ਆ।
ਤੇ ਇੱਕ ਮੈਨੂੰ ਬੱਦੋ ਵਾਲੇ ਮੁੰਡੇ ਬੀਨੂ ਹੋਣੀ ਨਿਹੰਗ ਦੇ ਚੇਲੇ, ਉਹਨਾਂ ਨੇ ਮੈਨੂੰ ਨਾ ਯਾਰੀ ਦੋਸਤੀ 'ਚ ਇੱਕ ਕਬੂਤਰ ਗਿਫਟ ਕੀਤਾ ਹੋਇਆ ਜੀ, ਉਹ ਮੈਂ ਤੁਹਾਨੂੰ ਦਿਖਾਊਂ, ਮੇਰੇ ਕੋਲੇ ਆ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਅੱਛਾ, ਤੁਸੀਂ ਉਹਦੇ ਨਾਲ ਲਾ ਕੇ ਫਿਰ ਬੱਚੇ ਕਢਾਏ।
ਤੇ ਉਹਨਾਂ ਨੇ, ਹਾਂ, ਮੈਂ ਉਹ ਕਬੂਤਰੀ ਤੇ ਮੈਂ ਉਹਨਾਂ ਦਾ ਕਬੂਤਰੀ ਲਾਤਾ।
ਠੀਕ ਹੈ ਜੀ।
ਇਹਨਾਂ ਦਾ ਜਾਣੀ ਜੋੜਾ ਇੰਨਾ ਵਧੀਆ ਲੱਗਿਆ ਹੋਇਆ, ਮੈਂ ਉਹਨਾਂ ਨੂੰ ਵੀ ਦੱਸਿਆ ਸੀਗਾ, ਉਹਦਾ ਭਰਾ ਵਾ ਮੈਨੂੰ ਉਹਦਾ ਛੋਟਾ ਦੀਪ, ਉਹਨੂੰ ਵੀ ਦੱਸਿਆ ਵੀ ਬਹੁਤ ਵਧੀਆ ਰਿਜ਼ਲਟ ਆ, ਵੀ ਨਾ ਤਾਂ ਜਾਂਦੇ ਆ ਤੇ ਉੜਦੇ ਵੀ ਦਰਮਿਆਨੇ ਰਹਿ ਕੇ ਆ, ਤੇ ਰਿਜ਼ਲਟ ਪੂਰਾ ਵਧੀਆ ਵਾ।
ਹੂੰ ਹੂੰ। ਓਕੇ। ਠੀਕ। ਠੀਕ ਆ, ਟਾਈਮ ਨਹੀਂ ਲਵਾਉਂਦੇ। ਠੀਕ ਹੈ ਜੀ। ਠੀਕ।
ਹਾਂ, ਜਾਣੀ ਡਾਣ ਇਹਨਾਂ ਦੀ ਆ ਜਿਹੜੀ ਉਹ ਹੈਗੀ ਆ ਗਰਮੀ 'ਚ ਜਿਵੇਂ 4 ਵਜੇ ਤੱਕ, 4:30 ਵਜੇ, ਜਾਣੀ ਲਾਮ ਇੰਨੀ ਕੁ ਆ।
ਠੀਕ ਹੈ ਜੀ। ਉਹ ਇਹ ਕਿਹੜੇ ਬਲੱਡ ਚੋਂ ਆ ਗਏ ਜੀ?
ਇਹ ਕਦੇ ਪੁੱਛਿਆ ਵੀ ਨਹੀਂ ਆਪਾਂ ਵੀ, ਜਾਣੀ ਗਿਫਟ ਮੰਨ ਲਓ ਉਹਨਾਂ ਨੇ ਕਬੂਤਰ ਗਿਫਟ ਦਿੱਤਾ, ਹਸਨਪੁਰ ਵਾਲਿਆਂ ਨੇ ਆਪਾਂ ਨੂੰ ਕਬੂਤਰੀ ਦੇਤੀ।
ਠੀਕ ਆ। ਓਕੇ। ਅੱਛਾ, ਉਹਦੇ ਫਿਰ ਬੱਚੇ ਕਢਾਏ ਗਏ।
ਉਹ ਬਸ ਇਉਂ ਹੀ ਲਾ ਕੇ ਕਢਾ ਲਏ, ਕਦੇ ਪੁੱਛੇ ਨਹੀਂਗਾ ਵੀ, ਨਾ ਹੀ ਉਹਨਾਂ ਨੂੰ ਕਦੇ ਪੁੱਛਿਆ ਵੀ ਕਿਹੜਾ ਗਿਫਟ ਆ।
ਠੀਕ ਹੈ ਜੀ।
ਪਰ ਉੱਡਦੇ ਆ, ਜਿਹੜੀ ਸੱਚੀ ਗੱਲ ਆ, ਆਪਾਂ ਉਹਨਾਂ ਨੂੰ ਦੱਸਤੀ ਸੀਗੀ ਵੀ ਭਾਈ ਰਿਜ਼ਲਟ ਵਧੀਆ।
ਅੱਛਾ, ਪੂਰੇ ਵਧੀਆ ਰਿਜ਼ਲਟ ਆ। ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਹੈ।
ਇਹ ਆਪਣੇ ਕੋਲੇ ਅੱਗੇ ਵੀ ਇਹਦਾ ਇੱਕ ਭਰਾ ਜਿੱਤਿਆ ਸੀ ਤੇ ਇਹ ਵੀ ਜਿੱਤੀ ਹੋਈ।
ਠੀਕ ਹੈ, ਠੀਕ ਹੈ।
ਹਾਂ ਹਾਂ, ਉਹ ਜੋੜੇ ਦੇ ਬੱਚੇ ਕਢਾ ਲਈਦੇ 4-5 ਬਸ, ਇਹਨਾਂ ਨੂੰ ਨਹੀਂ ਕਢਾਉਂਦੇ।
ਹੁਣ ਗਾਂਹ ਬੱਚੇ ਹੋਰ ਵੀ ਕਢਾਏ ਹੋਏ ਹੋਣੇ। ਠੀਕ ਹੈ ਜੀ। ਠੀਕ। ਓਕੇ।
ਇਹ ਵੀ ਹੁਣ ਛੱਡਾਂਗੇ, ਵਧੀਆ ਪੂਰੀ, ਇਹ ਵੀ ਤਿਆਰ ਆ ਜੀ।
ਠੀਕ ਹੈ ਜੀ। ਠੀਕ। ਹਾਂਜੀ
ਬਣਾਇਓ ਜੀ ਇਹਦੀ।
ਹਾਂਜੀ ਹਾਂਜੀ।
ਆਹ ਕਬੂਤਰ ਆ ਜਿਹੜਾ ਜੀ, ਇਹਨਾਂ ਦੇ ਛਾਤੇ ਰੰਗ ਲਾਇਆ ਹੋਇਆ ਸੀਗਾ, ਮੈਂ ਖੰਡੂਰ ਛੱਡਿਆ ਸੀਗਾ ਇਹਨਾਂ ਚੋਂ।
ਓਕੇ। ਖੰਡੂਰ ਇਹ ਕਿੱਥੇ ਕਾ ਗਏ?
ਤੇ ਇਹ ਆਹ ਖੰਡੂਰ ਆਪਣੇ ਇਹਦੇ ਕੋਲੇ ਜੀ, ਦੂਜੇ ਕੋਲੇ ਟੈਪੀ ਦੇ ਨਾਲ ਜੀ, ਟੈਪੀ ਜੋਧਾਂ ਦੇ ਨਾਲ ਖੰਡੂਰ ਜੀ, ਉੱਤੇ ਛੱਡੀ ਸੀ ਇਹਦੀ, ਜਾਣੀ ਕਿ ਇਹ ਇਹਦੀ ਭੈਣ ਛੱਡੀ ਸੀਗੀ ਕਬੂਤਰ ਦੀ।
ਅੱਛਾ, ਟੈਪੀ ਦੇ ਨਾਲ। ਠੀਕ ਆ। ਠੀਕ ਹੈ ਜੀ। ਹੂੰ ਹੂੰ
ਤੇ ਦੁਸਰ ਦੀ ਬਾਜੀ ਸੀਗੀ, ਜਾਣੀ ਕਿ ਪੂਰਾ ਵਧੀਆ ਰਿਜ਼ਲਟ, ਜਿਵੇਂ ਜਿਹੜੇ ਆਪਣੇ ਕੋਲੇ ਜਾਣੀ ਕਿ ਰਿਜ਼ਲਟ ਵਾਲੇ ਕਬੂਤਰ।
ਹੂੰ। ਠੀਕ ਆ।